ਸਤਿ ਸ਼੍ਰੀ ਅਕਾਲ, global Punjab TV ਤੁਸੀਂ ਵੇਖ ਰਹੇ ਹੋ, ਮੈਂ ਜਤਿੰਦਰ ਕੌਰ ਲੈ ਕੇ ਹਾਜ਼ਰ ਹਾਂ ਸਾਡਾ ਗਲੋਬਲ ਪੋਡਕਾਸਟ। ਇਸ ਦੇ ਵਿੱਚ ਅਸੀਂ ਆਮ ਤੌਰ ਤੇ ਆਮ ਜਿਹੇ ਮੁੱਦਿਆਂ ਦੀ ਪਹਿਲਾਂ ਗੱਲਬਾਤ ਕਰਦੇ ਹੁੰਦੇ ਸੀ, ਪਰ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਗੱਲਬਾਤ ਕਰਨੀ ਹੈ ਨਵੇਂ ਸਾਲ ਨੂੰ ਲੈ ਕੇ। ਨਵਾਂ ਸਾਲ ਦੀ ਸ਼ੁਰੂਆਤ ਹੋਣ ਵਾਲੀ ਹੈ, ਦੋ ਹਜ਼ਾਰ ਤੇਈ ਜਾਣ ਵਾਲਾ ਹੈ ਤੇ ਦੋ ਹਜ਼ਾਰ ਚੌਵੀ ਚੜ੍ਹਨ ਵਾਲਾ ਹੈ। ਅੱਠ ਦਸ ਦਿਨ ਦਾ ਗੈਪ ਰਹਿ ਗਿਆ ਤੇ ਇਕੱਤੀ ਦਸੰਬਰ ਦੀ ਜੇਕਰ ਗੱਲ ਕਰੀਏ ਤਾਂ ਇਕੱਤੀ ਦਸੰਬਰ ਨੂੰ ਵੀ ਲੋਕ ਬੜੇ ਹੀ ਚਾਅ ਦੇ ਨਾਲ ਮਨਾਉਂਦੇ ਨੇ, ਕਿਉਂਕਿ ਸਾਲ ਦੇ ਅਖੀਰ ਹੁੰਦੀ ਹੈ ਤੇ ਨਵੇਂ ਸਾਲ ਦੀ ਸ਼ੁਰੂਆਤ ਦਾ ਉਹ ਦਿਨ ਹੁੰਦਾ ਹੈ। ਪਰ ਇਸ ਸਭ ਦੇ ਵਿਚਾਲੇ ਜਦੋਂ ਵੀ ਨਵੇਂ ਸਾਲ ਦੀ ਸ਼ੁਰੂਆਤ ਹੋਣੀ ਹੁੰਦੀ ਹੈ ਤਾਂ ਉਸ ਤੋਂ ਪਹਿਲਾਂ ਲੋਕ ਨੇ ਜਿਹੜੇ ਨੌਜਵਾਨ ਵੀ ਕਹਿ ਦਈਏ, ਹੋਰ ਵੀ ਬਹੁਤ ਸਾਰੇ ਲੋਕ ਨੇ, ਉਹ ਇੱਕ ਅਹਿਦ ਲੈਂਦੇ ਹੁੰਦੇ ਨੇ ਕਿ ਜਦੋਂ ਵੀ ਨਵਾਂ ਸਾਲ ਚੜੂਗਾ ਅਸੀਂ ਨਵੇਂ ਸਾਲ ਦੇ ਵਿੱਚ ਆਹ ਕੰਮ ਕਰਾਂਗੇ ਜਾਂ ਉਹ ਕੰਮ ਕਰਾਂਗੇ ਜਿਹੜਾ ਅਸੀਂ ਪਿਛਲੇ ਸਾਲ ਸੋਚਿਆ ਤਾਂ ਬਹੁਤ ਸੀ ਪਰ ਉਹ ਕੰਮ ਨਹੀਂ ਹੋਏ, ਪਰ ਨਵੇਂ ਸਾਲ ਦੇ ਦੌਰਾਨ ਅਸੀਂ ਉਹ ਕੰਮ ਜ਼ਰੂਰ ਕਰਾਂਗੇ। ਕਈ ਵਾਰੀ ਆਪਾਂ ਸੁਪਨੇ ਬਹੁਤ ਵੱਡੇ ਵੱਡੇ ਵੇਖ ਲੈਂਦੇ ਹੁੰਦੇ ਹਾਂ, ਪਰ ਉਹਨਾਂ ਨੂੰ ਪੂਰਾ ਕਰਨ ਦੇ ਵਿੱਚ ਕਈ ਵਾਰੀ ਸਾਨੂੰ ਉਹ ਸਟੈਪ ਨਹੀਂ ਪਤਾ ਹੁੰਦੇ ਕਿ ਅਸੀਂ ਅਚੀਵ ਜੋ ਕਰਨਾ ਹੈ ਤੇ ਉਹਦੇ ਲਈ ਅਸੀਂ ਸਾਨੂੰ ਕੀ ਕੀ ਫੋਲੋ ਕਰਨਾ ਪੈਣਾ ਹੈ। ਤਾਂ ਇਸ ਕਰਕੇ ਅਸੀਂ ਆਪਣੇ ਸੁਪਨਿਆਂ ਨੂੰ ਪੂਰਾ ਕਰਨ ਦੇ ਲਈ ਵਾਂਝੇ ਰਹਿ ਜਾਂਦੇ ਹੁੰਦੇ ਹਾਂ। ਤਾਂ ਇਸੇ ਹੀ ਗੱਲਬਾਤ ਅਸੀਂ ਇਸ ਸਪੈਸ਼ਲ ਪੋਡਕਾਸਟ ਦੇ ਵਿੱਚ ਕਰਾਂਗੇ। ਹਰ ਵਾਰ ਦੀ ਤਰ੍ਹਾਂ ਅੱਜ ਵੀ ਮੇਰੇ ਨਾਲ ਇਸ ਦਾ ਸ਼ਾਮਲ ਹੈ ਅਨੁਜਾ ਸ਼ਰਮਾ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਵਾਗਤ ਅਨੁਜਾ ਸ਼ਰਮਾ, ਸਤਿ ਸ਼੍ਰੀ ਅਕਾਲ, ਕਿੱਦਾਂ ਹੋ?
ਬਹੁਤ ਬਹੁਤ ਸ਼ੁਕਰੀਆ ਜਤਿੰਦਰ, ਬਹੁਤ ਵਧੀਆ। ਮੈਂ ਉਮੀਦ ਕਰਦੀ ਹਾਂ ਤੁਸੀਂ ਵੀ ਵਧੀਆ ਹੋਵੋਗੇ।
ਬਿਲਕੁਲ। ਤਾਂ ਅਨੁਜਾ, ਜਿਵੇਂ ਤੁਸੀਂ ਸੁਣ ਹੀ ਰਹੇ ਹੋ ਕਿ ਅੱਜ ਆਪਾਂ ਗੱਲਬਾਤ ਕਰਨੀ ਆ ਨਵੇਂ ਸਾਲ ਤੇ। ਤੁਸੀਂ ਵੀ ਬਹੁਤ ਕੁਝ ਸੋਚਿਆ ਹੋਊਗਾ, ਪਿਛਲੇ ਸਾਲ ਵੀ ਤੁਸੀਂ ਬਹੁਤ ਸੋਚਿਆ ਹੋਊਗਾ ਕਿ ਦੋ ਹਜ਼ਾਰ ਤੇਈ ਜਦੋਂ ਆਊਗਾ, ਚੜ੍ਹਨ ਵਾਲਾ, ਤਾਂ ਵੀ ਮੈਂ ਆਹ ਆਪਣਾ ਸੁਪਨਾ ਪੂਰਾ ਕਰਨਾ ਜੋ ਬਹੁਤ ਟਾਈਮ ਪਹਿਲਾਂ ਸੋਚਿਆ ਹੋਇਆ ਸੀ ਪਰ ਪੂਰਾ ਨਹੀਂ ਹੋਇਆ, ਪਰ ਇਸ ਸਾਲ ਜ਼ਰੂਰ ਪੂਰਾ ਕਰਨਾ। ਤੇ ਮੇਰੇ ਵਰਗੇ ਹੋਰ ਵੀ ਬਹੁਤ ਸਾਰੇ ਹੋਣਗੇ ਜਿਨ੍ਹਾਂ ਨੇ ਕੁਝ ਨਹੀਂ ਸੋਚਿਆ ਹੁੰਦਾ ਵੀ ਅਸੀਂ ਨਵਾਂ ਸਾਲ ਸ਼ੁਰੂ ਹੋਊਗਾ, ਅਸੀਂ ਸਾਨੂੰ ਕੀ ਅਚੀਵ ਕਰਨਾ ਹੈ, ਅਸੀਂ ਕੀ ਕਰਨਾ ਹੈ, ਹਨਾ। ਕਿਉਂਕਿ ਮੇਰੇ ਵਰਗੇ ਹੋਰ ਵੀ ਬਹੁਤ ਸਾਰੇ ਲੋਕ ਜਿਹੜੇ ਕਹਿੰਦੇ ਨੇ ਕੋਈ ਨਹੀਂ ਯਾਰ, ਜਿਵੇਂ ਦਾ ਟਾਈਮ ਹੋਊਗਾ ਉਵੇਂ ਉਹਦੇ ਹਿਸਾਬ ਨਾਲ ਵੇਖਿਆ ਜਾਏਗਾ, ਕਿਉਂਕਿ ਪਹਿਲਾਂ ਸੋਚ ਕੇ ਕਈ ਵਾਰੀ ਕੰਮ ਨਹੀਂ ਹੁੰਦੇ। ਤਾਂ ਜੇਕਰ ਆਪਾਂ ਤੁਹਾਡੀ ਗੱਲ ਕਰੀਏ ਜਾਂ ਤੁਹਾਡੇ ਵਰਗੇ ਹੋਰ ਲੋਕਾਂ ਦੀ ਗੱਲ ਕਰੀਏ ਤਾਂ ਸੁਪਨੇ ਪੂਰੇ ਕਰਨ ਦੇ ਲਈ ਸਾਨੂੰ ਬਹੁਤ ਸਟੈਪ ਫੋਲੋ ਕਰਨੇ ਪੈਂਦੇ ਨੇ। ਤਾਂ ਉਹਨਾਂ ਤੇ ਤੁਸੀਂ ਗੱਲਬਾਤ ਕਰੋ, ਸਾਡੇ ਦਰਸ਼ਕਾਂ ਦੇ ਨਾਲ ਵੀ ਸਾਂਝੀ ਕਰੋ ਕਿ ਕਿਸ ਕਿਸ ਤਰੀਕੇ ਦੇ ਨਾਲ ਜਿਹੜੇ ਸੁਪਨੇ ਆ ਉਹਨਾਂ ਨੂੰ ਅਚੀਵ ਕਰਨ ਦੇ ਲਈ ਕੀ ਕੀ ਫੋਲੋ ਕਰਨਾ ਚਾਹੀਦਾ ਤੇ ਕਿਵੇਂ ਕਿਵੇਂ ਦੇ ਟਾਰਗੇਟ ਸਾਡੇ ਹੋਣੇ ਚਾਹੀਦੇ ਨੇ।
ਹੂੰ ਦੇਖੋ ਯਾਰ ਜਤਿੰਦਰ, ਮੈਨੂੰ ਨਾ ਇਹ ਤਾਂ ਪਤਾ ਨਹੀਂ ਕਿ ਕਿਸ ਤਰੀਕੇ ਦੇ ਨਾਲ ਪੂਰਨ ਤੌਰ ਤੇ ਹੰਡਰਡ ਪਰਸੈਂਟ ਅਸੀਂ ਆਪਣੇ ਸੁਪਨੇ ਨੂੰ ਅਚੀਵ ਕਰ ਸਕਦੇ ਹਾਂ, ਲੇਕਿਨ ਮੈਨੂੰ ਨਾ ਹਮੇਸ਼ਾ ਇਹ ਚੀਜ਼ ਲੱਗਦੀ ਹੈ ਕਿ ਆਪਣੇ ਸੁਪਨਿਆਂ ਦੀ ਖਿੱਚ ਹੋਣਾ ਬਹੁਤ ਜ਼ਰੂਰੀ ਹੈ, ਕਿ ਤੁਹਾਨੂੰ ਖਿੱਚ ਹੋਣੀ ਚਾਹੀਦੀ ਹੈ ਕਿ ਮੈਂ ਬਈ ਇਹ ਚੀਜ਼ ਅਚੀਵ ਕਰਨਾ ਚਾਹੁੰਦੀ ਹਾਂ, ਚਾਹੁੰਦਾ ਹਾਂ, ਠੀਕ ਹੈ।
ਹੂੰ ਹੂੰ ਹੂੰ
ਉਹ ਜਿਸ ਵਕਤ ਖਿੱਚ ਹੋਊਗੀ ਨਾ, ਉਹ ਤੁਹਾਡਾ ਸੁਪਨਾ ਆਪਣੇ ਆਪ ਪੂਰਾ ਹੋਊਗਾ।
ਹੂੰ ਹੂੰ
ਲੇਕਿਨ ਬਿਲਕੁਲ ਆਪਾਂ ਹਮੇਸ਼ਾ ਇਹ ਚੀਜ਼ ਸੁਣਦੇ ਆਏ ਹਾਂ ਕਿ ਜਿਸ ਵਕਤ ਤੁਸੀਂ ਇੱਕ ਚੀਜ਼ ਮਿੱਥਦੇ ਹੋ ਨਾ, ਇੱਕ ਟਾਰਗੇਟ ਮਿੱਥਦੇ ਹੋ, ਉੱਥੇ ਤੱਕ ਪਹੁੰਚਣ ਨੂੰ ਤੁਹਾਨੂੰ ਬਹੁਤ ਔਕੜਾਂ ਦਾ ਸਾਹਮਣਾ ਕਰਨਾ ਪੈਂਦਾ, ਬਹੁਤ ਸਾਰੀ ਹਰਡਲਸ ਉਸ ਦੌਰਾਨ ਤੁਹਾਡੇ ਵਿੱਚ ਆਉਂਦੇ ਨੇ, ਲੇਕਿਨ ਉਹ ਸਾਰੀਆਂ ਚੀਜ਼ਾਂ ਨੂੰ ਤੁਸੀਂ ਓਵਰਕਮ ਕਿਵੇਂ ਕਰਨਾ ਹੈ।
ਹੂੰ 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 ਹੂੰ
ਨਿਊ ਈਅਰ ਰੈਜ਼ੋਲਿਊਸ਼ਨ, ਮੈਂ ਨਾ ਹਮੇਸ਼ਾ ਇੱਕ ਚੀਜ਼ ਸੋਚਦੀ ਹੁੰਦੀ ਕਿ ਨਿਊ ਈਅਰ ਰੈਜ਼ੋਲਿਊਸ਼ਨ ਹੈ ਕੀ, ਕਿਉਂ ਜ਼ਰੂਰੀ ਹੈ।
ਹੂੰ
ਜਦ ਮੈਂ ਪਹਿਲੀ ਵਾਰੀ ਨਿਊ ਈਅਰ ਰੈਜ਼ੋਲਿਊਸ਼ਨ ਲਿਆ ਸੀ, ਮੈਨੂੰ ਪਤਾ ਵੀ ਨਹੀਂ ਸੀ ਯਾਰ ਰੈਜ਼ੋਲਿਊਸ਼ਨ ਲੈਂਦੇ ਵੀ ਨੇ, ਕੁਝ ਹੁੰਦਾ ਵੀ ਹੈ, ਇੱਦਾਂ ਕੋਈ ਕਰ ਵੀ ਸਕਦਾ।
ਹੂੰ
ਲੇਕਿਨ ਨਾ ਮੈਨੂੰ ਲੱਗਦਾ ਕਿ ਨਾ ਨਿਊ ਈਅਰ ਰੈਜ਼ੋਲਿਊਸ਼ਨ ਇੱਕ ਬਹੁਤ ਪਿਆਰੀ ਚੀਜ਼ ਹੈ। ਜਿਸ ਵਕਤ ਅਸੀਂ ਨਾ ਥੱਕ ਹਾਰ ਕੇ ਬਹਿ ਜਾਂਦੇ ਹਾਂ, ਮੈਂ ਬਹੁਤ ਲੋਕਾਂ ਨੂੰ ਸੁਣਿਆ ਦਸੰਬਰ ਦੇ ਵਿੱਚ ਨਾ ਇਹ ਸੋਚ ਰਹੇ ਹੁੰਦੇ ਯਾਰ ਅਸੀਂ ਪੂਰੇ ਸਾਲ 'ਚ ਕੀਤਾ ਕੀ।
ਹੂੰ ਹੂੰ
ਭਾਵੇਂ ਜਿਹਨੇ ਬਹੁਤ ਕੁਝ ਅਚੀਵ ਕਰ ਲਿਆ ਹੋਵੇ ਨਾ, ਉਹ ਵੀ ਇਹ ਕਹਿੰਦਾ ਕਿ ਨਹੀਂ ਯਾਰ ਮੇਰਾ ਟਾਰਗੇਟ ਤਾਂ ਕੁਝ ਹੋਰ ਵੀ ਸੀਗਾ ਨਾਲ, ਉਹ ਵੀ ਅਚੀਵ ਹੋਣਾ ਚਾਹੀਦਾ ਸੀ, ਉਹ ਵੀ ਮੈਨੂੰ ਹਾਸਿਲ ਕਰਨਾ ਚਾਹੀਦਾ ਸੀ।
ਹੂੰ ਹੂੰ
It can be anything, ਕੁਝ ਵੀ ਹੋ ਸਕਦਾ ਹੈ। ਤੁਹਾਡਾ ਬਿਜ਼ਨਸ ਪਰਸਪੈਕਟਿਵ ਹੋ ਸਕਦਾ ਹੈ, ਤੁਹਾਡਾ ਫਾਈਨੈਂਸ਼ੀਅਲ ਆਸਪੈਕਟ ਹੋ ਸਕਦਾ ਹੈ, ਤੁਹਾਡਾ ਐਜੂਕੇਸ਼ਨ ਲੈਵਲ ਤੇ ਕੋਈ ਜਿਹੜਾ ਚੈਲੰਜ ਹੋ ਸਕਦਾ ਹੈ ਜਿਹਨੂੰ ਤੁਸੀਂ ਅਚੀਵ ਕਰਨਾ ਹੋਵੇ। ਬਹੁਤ ਸਾਰੀਆਂ ਚੀਜ਼ਾਂ ਨੇ, ਲੇਕਿਨ ਉੱਥੇ ਤੱਕ ਪਹੁੰਚਣਾ ਕਿਵੇਂ ਹੈ?
ਹੂੰ
ਮੈਂ ਨਾ ਇੱਕ ਸਟੱਡੀ ਪੜ੍ਹ ਰਹੀ ਸੀਗੀ ਜਤਿੰਦਰ, ਪਿਛਲੇ ਸਾਲ ਦੇ ਨਾ ਜਿਸ ਵਕਤ ਅਸੀਂ ਗੱਲ ਕਰਦੇ ਹਾਂ ਦੋ ਹਜ਼ਾਰ ਤੇਈ ਦੇ ਵਿੱਚ ਲੋਕਾਂ ਨੇ ਕੀ ਜਿਹੜਾ ਹੈ ਉਹ ਰੈਜ਼ੋਲਿਊਸ਼ਨ ਲਏ ਸੀ, ਉਹਨਾਂ ਨੇ ਸਾਰਿਆਂ ਨੇ ਨਾ ਮੋਸਟਲੀ ਜਿਹੜੇ ਜ਼ਿਆਦਾ ਤੋਂ ਵੱਧ ਤੋਂ ਵੱਧ ਲੋਕ ਸੀ, ਉਹਨਾਂ ਨੇ ਇਹ ਰੈਜ਼ੋਲਿਊਸ਼ਨ ਲਿਆ ਸੀ ਕਿ ਅਸੀਂ ਆਪਣੇ ਨਾ ਦਿਮਾਗੀ ਸਥਿਤੀ ਦੇ ਉੱਤੇ ਕੰਮ ਕਰਾਂਗੇ ਕਿ ਕਿਵੇਂ ਆਪਣੇ ਆਪ ਨੂੰ ਮੈਂਟਲੀ ਸਟਰੋਂਗ ਕਰਕੇ ਚੱਲਣਾ ਆ, ਠੀਕ, ਕਿਉਂਕਿ ਬਹੁਤ ਸਾਰੀ ਔਖੀਆਂ ਸਥਿਤੀਆਂ ਲੋਕਾਂ ਨੇ ਕੋਵਿਡ ਦੇ ਦੌਰਾਨ ਦੇਖੀਆਂ ਸੀਗੀਆਂ, ਤਾਂ ਕਰਕੇ ਸਭ ਤੋਂ ਵੱਧ ਅੰਕੜਾ ਸਾਹਮਣੇ ਆਇਆ ਸੀ।
ਹੂੰ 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 ਹੂੰ
ਲੇਕਿਨ ਦੋ ਹਜ਼ਾਰ ਚੌਵੀ ਦੀ ਜੇਕਰ ਮੈਂ ਗੱਲ ਕਰਾਂ ਨਾ, ਮੈਂ ਸਟੱਡੀ ਪੜ੍ਹ ਰਹੀ ਸੀ, ਉਹਦੇ ਵਿੱਚ ਸਿੱਧੇ ਤੌਰ ਤੇ ਲਿਖਿਆ ਸੀ, ਕਹਿੰਦੇ ਕਿ ਇਸ ਸਾਲ ਲੋਕਾਂ ਦੀ ਜਿਹੜੀ ਰੈਜ਼ੋਲਿਊਸ਼ਨ ਹੈ ਜਾਂ ਜੋ ਲੋਕ ਕਰਨਾ ਚਾਹੁੰਦੇ ਨੇ ਹਾਸਿਲ, ਉਹ ਹੈ ਫਿਟਨੈਸ ਗੋਲ ਆਪਣੇ, ਕਿ ਅਸੀਂ ਆਪਣੀ ਫਿਟਨੈਸ ਨੂੰ ਕਿਵੇਂ ਅਚੀਵ ਕਰੀਏ, ਅੱਛੀ ਸਿਹਤ ਕਿਵੇਂ ਹਾਸਿਲ ਕਰੀਏ, ਕਿਉਂਕਿ ਬਹੁਤ ਸਾਰੀਆਂ ਬਿਮਾਰੀਆਂ ਵੀ ਅਸੀਂ ਸੁਣਦੇ ਆਏ ਹਾਂ।
ਹੂੰ ਹੂੰ
ਹੁਣ ਉਹ ਸਾਰੀਆਂ ਚੀਜ਼ਾਂ ਵੀ ਇੱਕ ਬਹੁਤ ਇੰਪੋਰਟੈਂਟ ਆਸਪੈਕਟ ਆ। ਹੋ ਸਕਦਾ ਹੈ ਕਿ ਜਿਹੜੇ ਸਾਡੇ ਦਰਸ਼ਕ ਨੇ ਉਹਨਾਂ ਦਾ ਬਹੁਤ ਵੱਖਰੇ ਵੱਖਰੇ ਆਸਪੈਕਟਸ ਹੋਣ ਇਹਨੂੰ ਲੈ ਕੇ। ਕੋਈ ਇਹ ਵੀ ਸੋਚ ਰਿਹਾ ਹੋਊਗਾ ਕਿ ਯਾਰ ਮੈਂ ਇੱਕ ਸਾਲ ਦੇ ਵਿੱਚ ਵਿੱਚ ਆਪਣੇ ਆਪ ਨੂੰ ਫਾਈਨੈਂਸ਼ੀਅਲੀ ਇਸ ਲੈਵਲ ਤੇ ਦੇਖਣਾ ਚਾਹੁੰਦਾ ਆ।
ਹੂੰ ਹੂੰ
ਹੋ ਸਕਦਾ ਹੈ ਕਿਸੇ ਦਾ ਹੋਵੇ ਕਿ ਯਾਰ ਮੈਂ ਐਜੂਕੇਸ਼ਨ ਦੇ ਮੇਰੇ ਐਗਜ਼ਾਮਸ ਨੇ, ਮੈਂ ਉਹਨਾਂ ਨੂੰ ਪਾਰ ਕਰਨਾ ਆ, ਮੈਂ ਇਸ ਦੋ ਹਜ਼ਾਰ ਚੌਵੀ ਦੇ ਵਿੱਚ ਟਾਰਗੇਟ ਲੈ ਕੇ ਚੱਲ ਰਿਹਾ ਕਿ ਮੈਂ ਆਪਣਾ ਐਗਜ਼ਾਮ ਕਲੀਅਰ ਕਰਨਾ ਆ।
ਹੂੰ
ਤੇ ਉਹ ਸਾਰਿਆਂ ਦੇ ਲਈ ਮੈਨੂੰ ਲੱਗਦਾ ਕਿ ਨਾ ਇੱਕ ਰੈਜ਼ੋਲਿਊਸ਼ਨ ਸੈੱਟ ਕਰਨਾ, ਉਹ ਦੋ ਚੀਜ਼ਾਂ ਹੋ ਜਾਂਦੀਆਂ ਨੇ।
ਹੂੰ ਹੂੰ
ਇੱਕ ਤਾਂ ਜਿਹੜੀ ਉਦਾਸੀ ਤੁਹਾਡੇ ਮਨ ਦੇ ਵਿੱਚ ਹੁੰਦੀ ਹੈ ਕਿ ਦੋ ਹਜ਼ਾਰ ਤੇਈ ਦੇ ਵਿੱਚ ਅਸੀਂ ਉਹ ਚੀਜ਼ ਅਚੀਵ ਨਹੀਂ ਕਰ ਸਕੇ, ਔਰ ਉਹ ਵੀ ਹਟ ਜਾਂਦੀ ਹੈ, ਔਰ ਇਹ ਹੋ ਜਾਂਦਾ ਕਿ ਦੋ ਹਜ਼ਾਰ ਚੌਵੀ ਦੇ ਲਈ ਆਪਾਂ ਇੱਕ ਟਾਰਗੇਟ ਮਿੱਥ ਕੇ ਚੱਲ ਗਏ ਚੱਲ ਲਿਆ।
ਹੂੰ
ਹੁਣ ਉਹ ਟਾਰਗੇਟ ਨੂੰ ਅਚੀਵ ਕਰਨ ਦੇ ਵੱਲ ਤੁਸੀਂ ਕੰਮ ਕਰਨਾ। ਔਰ ਇੱਕ ਬਹੁਤ ਚੰਗੀ ਚੀਜ਼ ਮੈਨੂੰ ਲੱਗਦੀ ਜੇ ਤੁਸੀਂ ਇਹ ਦੇਖਣ ਲੱਗ ਜਾਓ ਨਾ ਕਿ ਯਾਰ ਮੇਰਾ ਏਮ ਉਹ ਆ, ਮੈਂ ਉੱਥੇ ਤੱਕ ਪਹੁੰਚਣਾ ਆ।
ਹੂੰ
ਸਾਨੂੰ ਸਭ ਨੂੰ ਪਤਾ ਹੈ ਕਿ ਅਸੀਂ ਪੌੜੀਆਂ ਚੜ੍ਹ ਕੇ ਪਹਿਲੀ ਮੰਜ਼ਿਲ ਤੇ ਜਾਣਾ ਹੈ, ਪਰ ਪੌੜੀਆਂ ਚੜ੍ਹਨੀਆਂ ਪਊਗੀਆਂ ਨਾ, ਉਹ ਇੱਕ ਇੱਕ ਪੌੜੀ ਮਤਲਬ ਇੱਕ ਇੱਕ ਰੈਜ਼ੋਲਿਊਸ਼ਨ ਹੈ ਤੁਹਾਡਾ, ਔਰ ਉਹ ਰੈਜ਼ੋਲਿਊਸ਼ਨ ਨੂੰ ਹਾਸਿਲ ਕਰਨ ਦੇ ਲਈ ਇੱਕ ਇੱਕ ਪੌੜੀ ਚੜ੍ਹਨੀ ਨਾ, ਬਹੁਤ ਪੋਜ਼ਿਟਿਵ ਲੱਗਦੀ ਹੁੰਦੀ ਹੈ।
ਹੂੰ
ਔਰ ਮੈਨੂੰ ਲੱਗਦਾ ਕਿ ਨਾ ਜਿਸ ਵਕਤ ਤੁਸੀਂ ਆਪਣੀਆਂ ਚੀਜ਼ਾਂ ਨੂੰ ਅਚੀਵ ਕਰਨ ਦੇ ਲਈ ਕੰਮ ਕਰਦੇ ਹੋ, ਉਹ ਤੋਂ ਖੂਬਸੂਰਤ ਚੀਜ਼ ਕੋਈ ਨਹੀਂ ਹੁੰਦੀ।
ਹੂੰ
ਹੁਣ ਨਾ ਮੈਂ ਬਥੇਰੀ ਵਾਰੀ ਦੇਖਿਆ, ਮੈਂ ਲੋਕਾਂ ਨਾਲ ਗੱਲ ਕਰਦੀ ਹਾਂ ਤੇ ਉਹਨਾਂ ਦੇ ਰੈਜ਼ੋਲੂਸ਼ਨ ਬੜੇ ਡਿਫਰੈਂਟ ਡਿਫਰੈਂਟ ਤਰੀਕੇ ਦੇ ਹੁੰਦੇ ਨੇ।
ਹੂੰ
ਹੁਣ ਮੈਂ ਇੱਕ ਵਾਰੀ ਰੈਜ਼ੋਲੂਸ਼ਨ ਲਿਆ ਸੀਗਾ ਕਿ ਮੈਂ ਨਾ ਐਕਟਿਵਾ ਵਗੈਰਾ ਘੱਟ ਚਲਾਉਂਗੀ ਔਰ ਉਸ ਤੋਂ ਇਲਾਵਾ ਮੈਂ ਨਾ ਸਾਈਕਲਿੰਗ ਕਰੂੰਗੀ ਜ਼ਿਆਦਾ।
ਹੂੰ ਹੂੰ ਹੂੰ
ਉਹਦੇ ਨਾਲ ਦੋ ਚੀਜ਼ਾਂ ਹੋ ਜਾਂਦੀਆਂ ਨੇ, ਇੱਕ ਆਪਣਾ ਇਨਵਾਇਰਮੈਂਟ ਸੇਵ ਹੁੰਦਾ ਆ, ਦੂਜਾ ਤੁਹਾਡੇ ਪੈਸੇ ਵੀ ਬਚ ਬਚਦੇ ਨੇ ਔਰ ਤੁਹਾਡੀ ਸਿਹਤ ਤੇ ਵੀ ਅੱਛਾ ਅਸਰ ਹੁੰਦਾ ਆ।
ਹੂੰ
ਬਹੁਤ ਸਾਰੀਆਂ ਚੀਜ਼ਾਂ ਤੁਹਾਡੀ ਲਾਈਫ ਦੇ ਵਿੱਚ ਆਉਂਦੀਆਂ ਨੇ, ਉਹਨਾਂ ਸਾਰਿਆਂ ਨੂੰ ਅਚੀਵ ਕਰਨ ਦੇ ਲਈ ਤੁਸੀਂ ਕਿਵੇਂ ਕੰਮ ਕਰਨਾ ਹੈ ਨਾ, ਉਹ ਹੈ ਨਿਊ ਈਅਰ ਰੈਜ਼ੋਲੂਸ਼ਨ। ਹੁਣ ਮੈਨੂੰ ਇੱਕ ਗੱਲ ਦੱਸੋ ਤੁਸੀਂ ਜਤਿੰਦਰ, ਤੁਸੀਂ ਮੈਨੂੰ ਕਿਹਾ ਕਿ ਤੁਸੀਂ ਨਿਊ ਈਅਰ ਰੈਜ਼ੋਲੂਸ਼ਨ ਤੁਸੀਂ ਕਦੀ ਨਹੀਂ ਲਿਆ।
ਹੂੰ ਹੂੰ ਹੂੰ
ਹੁਣ ਮੈਂ ਤੁਹਾਨੂੰ ਕਹਾਂ ਕਿ ਯਾਰ ਜਤਿੰਦਰ, ਦੋ ਹਜ਼ਾਰ ਤੇਈ ਨੂੰ ਦੇਖ, ਦੋ ਹਜ਼ਾਰ ਚੌਵੀ ਨੂੰ ਦੇਖ, ਤੂੰ ਕੀ ਚਾਹੁੰਦੀ ਹੈ ਕਿ ਯਾਰ ਤੇਰੀ ਜ਼ਿੰਦਗੀ ਦੇ ਵਿੱਚ ਤੂੰ ਅਚੀਵ ਕਰ ਲੈ?
ਹਾਂ
ਇੱਕ ਟਾਰਗੇਟ ਮਿੱਥ ਕੇ ਚੱਲ ਯਾਰ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਮੈਂ ਇਹ ਚੀਜ਼ ਅਚੀਵ ਕਰ ਲੈਣੀ ਆ।
ਹੂੰ
ਹੁਣ ਬਹੁਤ ਲੋਕ ਇਹ ਵੀ ਸੋਚ ਕੇ ਚੱਲਦੇ ਨੇ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਮੈਂ ਵਿਆਹ ਕਰਾ ਲੈਣਾ, ਇਹ ਮੇਰਾ ਟਾਰਗੇਟ ਆ ਨਿਊ ਈਅਰ।
ਹੂੰ ਹੂੰ ਇਹ ਇਹ ਤੇ ਤੁਹਾਡਾ ਤਾਂ ਟਾਰਗੇਟ ਹੈ, ਇਹ ਤੁਹਾਡਾ ਟਾਰਗੇਟ ਹੈ।
ਇਹ ਮੇਰਾ ਟਾਰਗੇਟ ਨਹੀਂ ਹੈ, ਲੇਕਿਨ ਬਹੁਤ ਸਾਰੇ ਲੋਕਾਂ ਦਾ ਟਾਰਗੇਟ ਬਿਲਕੁਲ ਇਹ ਹੈ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਸਾਡਾ ਵਿਆਹ ਹੋ ਜਾਣਾ ਚਾਹੀਦਾ।
ਹੂੰ
ਇਹ ਰੈਜ਼ੋਲੂਸ਼ਨ ਹੈ, ਮੈਂ ਤੁਹਾਨੂੰ ਸੱਚੀ ਦੱਸ ਰਹੀ ਹਾਂ।
ਅੱਛਾ, ਨਹੀਂ ਵਧੀਆ ਗੱਲ ਹੈ, ਤੁਸੀਂ ਪ੍ਰੋਗਰਾਮ ਦੇ ਥਰੂ ਦੱਸਤਾ ਕਿ ਤੁਹਾਡਾ ਟਾਰਗੇਟ ਇਹੀ ਹੈ ਕਿ ਤੁਸੀਂ ਹੁਣ ਵਿਆਹ ਕਰਵਾ ਲੈਣਾ ਹੈ ਨਾ, ਤੇ ਤੁਸੀਂ ਮੇਰੇ ਟਾਰਗੇਟ ਦੀ ਇਹ ਗੱਲਬਾਤ ਕਰ ਰਹੇ ਹੋ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਮੈਂ ਨਾ ਸਮੇਂ ਤੇ ਬਹੁਤ ਜ਼ਿਆਦਾ ਡਿਪੈਂਡ ਹੁੰਦਾ ਯਾਰ, ਜਿਸ ਤਰੀਕੇ ਦਾ ਸਮਾਂ ਹੋਏਗਾ, ਕਿਉਂਕਿ ਇੱਛਾਵਾਂ ਬਹੁਤ ਹੁੰਦੀਆਂ ਨੇ ਮਨ ਦੇ ਵਿੱਚ ਨਾ, ਮੇਰੇ ਮਨ ਦੇ ਵਿੱਚ ਵੀ ਬਹੁਤ ਇੱਛਾਵਾਂ ਨੇ, ਤੁਹਾਡੇ ਮਨ ਦੇ ਵਿੱਚ ਵੀ ਹੋਣਗੀਆਂ ਬਹੁਤ ਸਾਰੀਆਂ, ਤੇ ਹੋਰ ਵੀ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਦੇ ਮਨ ਦੇ ਵਿੱਚ ਇੱਛਾਵਾਂ ਪੈਦਾ ਹੁੰਦੀਆਂ ਰਹਿੰਦੀਆਂ, ਪਰ ਕਈ ਵਾਰੀ ਜਿਹੜੀ ਉਹ ਇੱਛਾ ਪੂਰੀ ਜਦੋਂ ਨਹੀਂ ਹੁੰਦੀ ਨਾ, ਤੁਸੀਂ ਉਦਾਸ ਜੇ ਹੋ ਜਾਂਦੇ ਹੋ, ਉਸ ਤੋਂ ਬਾਅਦ ਤੁਹਾਡੀ ਇੱਛਾ ਜ਼ਾਹਿਰ ਹੀ ਨਹੀਂ ਹੁੰਦੀ।
ਹੂੰ ਹੂੰ
ਇਸ ਕਰਕੇ ਬਹੁਤ ਸਾਰੇ ਲੋਕਾਂ ਦੀ ਜਿਵੇਂ ਮੈਂ ਗੱਲਬਾਤ ਕਰ ਰਹੀ ਹਾਂ, ਉਹ ਇਦਾਂ ਦੇ ਵੀ ਹੁੰਦੇ ਨੇ, ਕੋਈ ਨਹੀਂ ਸੋਚਿਆ ਤਾਂ ਬਹੁਤ ਕੁਛ ਆ, ਜਦੋਂ ਸਮਾਂ ਆਊਗਾ, ਜਦੋਂ ਟਾਈਮ ਹੋਊਗਾ, ਉਹ ਚੀਜ਼ ਪੂਰੀ ਹੋਣੀ ਹੋਊਗੀ ਤਾਂ ਹੋ ਜਾਊਗੀ, ਨਹੀਂ ਤਾਂ ਕੋਈ ਗੱਲ ਨਹੀਂ। ਪਰ ਇੱਕ ਪੱਕਾ ਮਨ ਬਣਾ ਕੇ ਨਹੀਂ ਚੱਲਦੇ ਲੋਕ ਵੀ। ਜਿਵੇਂ ਤੁਸੀਂ ਗੱਲਬਾਤ ਕਰ ਰਹੇ ਹੋ ਵੀ ਇੱਕ ਟਾਰਗੇਟ ਆਪਾਂ ਸੈੱਟ ਕਰ ਲਿਆ, ਉਸ ਨੂੰ ਆਪਾਂ ਅਚੀਵ ਕਰਨਾ, ਹੌਲੀ ਹੌਲੀ ਆਪਾਂ ਉਹਦੇ ਵੱਲ ਵਧਦੇ ਹਾਂ, ਹਨਾ।
ਹੂੰ
ਕੋਈ ਰੁਕਾਵਟ ਆ ਗਈ, ਅਸੀਂ ਉੱਥੇ ਨਿਰਾਸ਼ ਹੋ ਜਾਂਦੇ ਹਾਂ, ਅਸੀਂ ਉੱਥੇ ਪਿੱਛੇ ਹਟ ਜਾਂਦੇ ਹਾਂ, ਹਨਾ।
ਹੂੰ
ਚਲੋ ਹੌਸਲਾ ਹੁੰਦਾ, ਥੋੜ੍ਹੇ ਜਿਹੇ ਮੋਟੀਵੇਟ ਅਸੀਂ ਹੁੰਦੇ ਹਾਂ, ਗੱਲਾਂ ਬਾਤਾਂ ਸੁਣਦੇ ਹਾਂ, ਸਾਡੇ ਤੋਂ ਜਿਹੜੇ ਹੋਰ ਬਹੁਤ ਸਾਰੇ ਲੋਕ ਹੁੰਦੇ ਨੇ ਜਿਹੜੇ ਇਹਨਾਂ ਹੀ ਮਤਲਬ ਮੁਸ਼ਕਲਾਂ ਨੂੰ, ਔਕੜਾਂ ਨੂੰ ਪਾਰ ਕਰਕੇ ਆਪਣੀ ਮੰਜ਼ਿਲ ਤੇ ਪਹੁੰਚੇ ਹੁੰਦੇ ਨੇ, ਠੀਕ ਹੈ।
ਹੂੰ
ਫਿਰ ਅਸੀਂ ਉਹਨਾਂ ਦੀਆਂ ਕਹਾਣੀਆਂ ਸੁਣਦੇ ਹਾਂ, ਬੁੱਕਸ ਪੜ੍ਹਦੇ ਹਾਂ, ਅਸੀਂ ਮੋਟੀਵੇਟ ਹੁੰਦੇ ਹਾਂ, ਫਿਰ ਅਸੀਂ ਆਪਣੇ ਟਾਰਗੇਟ ਵੱਲ ਅੱਗੇ ਵਧਦੇ ਹਾਂ। ਪਰ ਫਿਰ ਵੀ ਬਹੁਤ ਸਾਰੇ ਲੋਕ, ਨੌਜਵਾਨ ਇੱਦਾਂ ਦੇ ਹੁੰਦੇ ਆ ਜਿਹੜੇ ਆਪਣੇ ਟਾਰਗੇਟ ਨੂੰ ਅਚੀਵ ਨਹੀਂ ਕਰ ਪਾਉਂਦੇ, ਉਸ ਤੋਂ ਬਾਅਦ ਫਿਰ ਉਹ ਕਹਿੰਦੇ ਵੀ ਛੱਡ ਯਾਰ, ਵੀ ਯਾਰ ਕੁਛ ਨਹੀਂ।
ਜਤਿੰਦਰ, ਦੇਖੋ, ਤੁਸੀਂ ਤੁਸੀਂ ਜਿਹੜੀ ਗੱਲ ਕਰ ਰਹੇ ਹੋ ਨਾ, ਮੈਂ ਉਹਦੀ ਰਿਸਪੈਕਟ ਕਰਦੀ ਹਾਂ, ਠੀਕ ਆ।
ਹੂੰ
ਬਹੁਤ ਸਾਰੇ ਲੋਕ ਇਹ ਸੋਚਦੇ ਨੇ।
ਹੂੰ
ਅੱਜ ਆਪਾਂ ਨਾ ਇਹੀ ਪਰਸਪੈਕਟਿਵ ਚੇਂਜ ਕਰਨਾ ਹੈ, ਠੀਕ ਹੈ।
ਹੂੰ
ਬਹੁਤ ਸਾਰੇ ਉਤਾਰ ਚੜ੍ਹਾਅ ਆਉਂਦੇ ਨੇ, ਬਥੇਰੀ ਵਾਰੀ ਅਸੀਂ ਬਹੁਤ ਸਾਰੀਆਂ ਚੀਜ਼ਾਂ ਸੋਚਦੇ ਹਾਂ ਜੋ ਨਹੀਂ ਹੁੰਦੀਆਂ, ਲੇਕਿਨ ਅਸੀਂ ਉਹ ਸੋਚ ਦੇ ਕਾਰਨ ਇਹ ਤਾਂ ਨਹੀਂ ਛੱਡਦੇ ਨਾ ਕਿ ਅਸੀਂ ਉਹਦੇ ਵਾਸਤੇ ਕੋਸ਼ਿਸ਼ ਨਹੀਂ ਕਰਨੀ।
ਹੂੰ ਹੂੰ
ਮੈਂ ਦਾਅਵਾ ਕਰਦੀ ਹਾਂ, ਇਸ ਪ੍ਰੋਗਰਾਮ ਦੇ ਐਂਡ ਤੱਕ ਤੁਸੀਂ ਮੈਨੂੰ ਕਹਿ ਕੇ ਜਾਓਗੇ ਕਿ ਮੈਂ ਐਤਕੀ ਨਿਊ ਈਅਰ ਦਾ ਰੈਜ਼ੋਲੂਸ਼ਨ ਲਵਾਂਗੀ।
ਹੂੰ ਹੂੰ ਅੱਛਾ, ਉਹ ਆਪਾਂ ਆਖਿਰ ਤੇ ਦੱਸਾਂਗੇ ਵੀ ਮੈਂ ਕੀ ਸੋਚਿਆ ਹੋਇਆ ਵੀ ਇਸ ਸਾਲ ਦੇ ਐਂਡ ਦੇ ਵਿੱਚ ਜਾਂ ਇਸ ਸਾਲ ਦੇ ਸ਼ੁਰੂਆਤ ਦੇ ਵਿੱਚ ਜਾਂ ਵਿੱਚ ਵਿਚਾਲੇ ਅਸੀਂ ਕੀ ਕਰ ਲੈਣਾ।
ਉਹਦੇ ਵਿੱਚ ਨਾ ਹੂੰ ਬਿਲਕੁਲ
ਹੂੰ
ਬਿਲਕੁਲ, ਦੇਖੋ, ਇਹ ਚੀਜ਼ ਨਾ ਜ਼ਰੂਰੀ ਹੈ ਕਿਉਂਕਿ ਮੈਂ ਜਿਸ ਵਕਤ ਤੁਸੀਂ ਇਹ ਗੱਲ ਕਰਦੇ ਹੋ ਨਾ ਕਿ ਆਪਾਂ ਮੋਟੀਵੇਟ ਹੋ ਜਾਂਦੇ ਹਾਂ, ਡੀਮੋਟੀਵੇਟ ਹੁੰਦੇ ਹਾਂ, ਬਹੁਤ ਸਾਰੀਆਂ ਚੀਜ਼ਾਂ ਆਉਂਦੀਆਂ ਰਹਿੰਦੀਆਂ ਨੇ, ਲੇਕਿਨ ਜਿਸ ਵਕਤ ਤੁਸੀਂ ਇੱਕ ਰੈਜ਼ੋਲੂਸ਼ਨ ਲੈ ਕੇ ਚੱਲਦੇ ਹੋ, ਤੁਸੀਂ ਕਿਹਾ ਕਿ ਬਹੁਤ ਸਾਰੀਆਂ ਚੀਜ਼ਾਂ ਅਚੀਵ ਕਰਨਾ ਚਾਹੁੰਦੇ ਹਾਂ ਆਪਾਂ, ਰੈਜ਼ੋਲੂਸ਼ਨ ਦੇ ਨਾਲ ਨਾ ਇੱਕ ਚੀਜ਼ ਸੌਖੀ ਹੋ ਜਾਂਦੀ ਆ ਕਿ ਆਪਾਂ ਉਹਨਾਂ ਸਾਰਿਆਂ ਨੂੰ ਨਾ ਸਕੈਟਰ ਕਰ ਦਿੰਦੇ ਹਾਂ, ਮਤਲਬ ਬਿਖੇਰ ਲੈਂਦੇ ਹਾਂ ਉਹਨਾਂ ਨੂੰ ਕਿ ਅੱਛਾ ਠੀਕ ਹੈ, ਇੰਨੀ ਦੇਰ 'ਚ ਮੈਂ ਇਹ ਅਚੀਵ ਕਰੂੰਗਾ, ਇੰਨੀ ਦੇਰ 'ਚ ਮੈਂ ਅਗਲੀ ਚੀਜ਼ ਅਚੀਵ ਕਰੂੰਗਾ। ਜ਼ਰੂਰੀ ਨਹੀਂ ਆ ਕਿ ਅਸੀਂ ਇਹੀ ਕਹਿਣਾ ਕਿ ਜਿਹੜੀ ਚੀਜ਼ ਅਚੀਵੇਬਲ ਨਹੀਂ ਆ ਉਹਨੂੰ ਲੈ ਕੇ ਚੱਲੀਏ। ਸ਼ੁਰੂਆਤ ਅਕਸਰ ਇੱਕ ਚੀਜ਼ ਦੀ ਆਪਾਂ ਕਰਦੇ ਹਾਂ ਪਹਿਲੀ ਪੌੜੀ ਤੋਂ, ਛੋਟੀਆਂ-ਛੋਟੀਆਂ ਚੀਜ਼ਾਂ ਉਹਨਾਂ ਨੂੰ ਤੁਸੀਂ ਲੈ ਕੇ ਚੱਲੋ ਸ਼ੁਰੂਆਤੀ ਦੌਰ ਦੇ ਵਿੱਚ। ਠੀਕ ਹੈ ਯਾਰ, ਮੈਂ ਇੱਕ ਟਾਈਮ ਦੇ ਵਿੱਚ ਇਹ ਚੀਜ਼ ਅਚੀਵ ਕਰ ਲਵਾਂਗਾ, ਠੀਕ ਹੈ, ਫਿਰ ਉਸ ਤੋਂ ਬਾਅਦ ਮੈਂ ਅਗਲੇ ਦੀ ਤਿਆਰੀ ਕਰੂੰਗਾ। ਉਹ ਸਾਰੀਆਂ ਚੀਜ਼ਾਂ ਇੱਕ ਸਟੈਪ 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 ਕਰਕੇ ਤੁਸੀਂ ਅੱਗੇ ਜਾ ਸਕਦੇ ਹੋ। ਇਹ ਨਹੀਂ ਆਪਾਂ ਕਹਿ ਸਕਦੇ ਕਿ ਠੀਕ ਹੈ ਯਾਰ, ਅੱਜ ਹੀ ਆਪਾਂ ਕਰ ਲਿਆ। ਹੁਣ ਉਹਦੇ ਵੀ ਤੁਸੀਂ ਮੋਟੀਵੇਸ਼ਨ ਦੀ ਗੱਲ ਕੀਤੀ, ਹੁਣ ਇਹਦੇ ਵਿੱਚ ਜਦੋਂ ਤੁਸੀਂ ਇੱਕ ਚੀਜ਼ ਤੈਅ ਕਰਦੇ ਹੋ ਨਾ ਕਿ ਮੈਂ ਇਸ ਚੀਜ਼ ਨੂੰ ਅਚੀਵ ਕਰਨਾ, ਉਸ ਤੋਂ ਬਾਅਦ ਨਾ ਵੱਖਰੇ ਵੱਖਰੇ ਸਟੈਪਸ ਆਉਂਦੇ ਨੇ ਰੈਜ਼ੋਲੂਸ਼ਨ ਨੂੰ ਕਰਨ ਦੇ ਲਈ। ਜਤਿੰਦਰ, ਮੈਂ ਨਾ ਤੁਹਾਨੂੰ ਇੱਕ ਦੱਸਦੀ ਹਾਂ, ਮੈਂ ਜਿਸ ਵਕਤ ਪਹਿਲੀ ਵਾਰੀ ਰੈਜ਼ੋਲੂਸ਼ਨ ਲੈਣਾ ਸ਼ੁਰੂ ਕੀਤਾ ਸੀ ਨਾ, ਉਸ ਵਕਤ ਮੈਂ ਪਹਿਲੇ ਸਾਲ ਜੋ ਰੈਜ਼ੋਲੂਸ਼ਨ ਲਿਆ ਸੀ ਉਹ ਮੈਂ ਨਾ ਮੈਂ ਦਸਾਂ ਦਿਨਾਂ 'ਚ ਭੁੱਲ ਵੀ ਗਈ ਹੋਊਂਗੀ ਕਿ ਯਾਰ ਮੈਂ ਰੈਜ਼ੋਲੂਸ਼ਨ ਲਿਆ ਸੀਗਾ। ਲੇਕਿਨ ਉਸ ਤੋਂ ਬਾਅਦ ਅਗਲੇ ਸਾਲ ਫੇਰ ਚੜਿਆ, ਮੈਂ ਆਪਣੇ ਦੋਸਤਾਂ ਨੂੰ ਦੱਸਿਆ ਯਾਰ ਮੈਂ ਪਿਛਲੇ ਸਾਲ ਇਹ ਰੈਜ਼ੋਲੂਸ਼ਨ ਲਿਆ ਸੀ ਪਰ ਮੈਂ ਭੁੱਲ ਹੀ ਗਈ ਕਿ ਮੈਂ ਲਿਆ ਸੀਗਾ, ਹਨਾ। ਫਿਰ ਉਸ ਤੋਂ ਬਾਅਦ ਨਾ ਅਸੀਂ ਉਹਨੂੰ ਇਹ ਟਰਮਸ ਦੇ ਵਿੱਚ ਵੰਡਣਾ ਸ਼ੁਰੂ ਕਰਤਾ ਕਿ ਪਹਿਲਾਂ ਆਪਾਂ ਰੈਜ਼ੋਲੂਸ਼ਨ ਲਵਾਂਗੇ, ਫਿਰ ਉਹਦਾ ਇੱਕ ਪ੍ਰੋਪਰ ਰੋਡ ਮੈਪ ਤਿਆਰ ਕਰਾਂਗੇ ਕਿ ਉਹਨੂੰ ਅਚੀਵ ਕਰਨ ਦੇ ਲਈ ਸਾਨੂੰ ਕੀ ਕੀ ਚੀਜ਼ਾਂ ਕਰਨ ਦੀ ਲੋੜ ਹੈ। ਫਿਰ ਉਸ ਤੋਂ ਬਾਅਦ ਉਹਦਾ ਪ੍ਰੋਪਰ ਉਹਨੂੰ ਨਾ ਹਰ ਤਿੰਨ ਮਹੀਨੇ ਦੇ ਬਾਅਦ ਇਹ ਦੇਖਾਂਗੇ ਕਿ ਅੱਛਾ ਠੀਕ ਹੈ, ਹੁਣ ਆਪਾਂ ਉਸ ਪਲਾਨ ਦੇ ਵਿੱਚ ਕਿੱਥੇ ਪਹੁੰਚ ਗਏ ਆ, ਹਨਾ। ਉਸ ਤੋਂ ਬਾਅਦ ਤੁਸੀਂ ਇਹ ਦੇਖਣਾ ਆ ਕਿ ਅੱਛਾ ਹੁਣ ਮੈਂ ਡੀਮੋਟੀਵੇਟ ਵੀ ਹੋ ਰਿਹਾ ਆ, ਮੈਂ ਮੋਟੀਵੇਟ ਵੀ ਹੋ ਰਿਹਾ, ਆਪਣੇ ਆਪ ਨੂੰ ਸੈਲਫ ਮੋਟੀਵੇਟ ਕਰਨਾ ਆ। ਉਹ ਸਾਰੀਆਂ ਚੀਜ਼ਾਂ ਨਾਲ ਦੇ ਨਾਲ ਦੇਖ ਕੇ ਚੱਲਣੀਆਂ ਔਰ ਉਹਦਾ ਜਿਹੜਾ ਤੁਸੀਂ ਰੋਡ ਮੈਪ ਤਿਆਰ ਕਰ ਰਹੇ ਹੋ ਉਹਨੂੰ ਫੋਲੋ ਕਰਦੇ ਹੋਏ ਨੇ ਚੱਲਣਾ। ਇਹਦੇ ਨਾਲ ਨਾ ਚੀਜ਼ਾਂ ਸੌਖੀਆਂ ਹੋ ਜਾਂਦੀਆਂ ਨੇ। ਹੁਣ ਜਿਵੇਂ ਤੁਸੀਂ ਗੱਲ ਕਰ ਰਹੇ ਸੀ ਕਿ ਬਹੁਤ ਸਾਰੇ ਸੁਪਨੇ ਨੇ, ਬਹੁਤ ਸਾਰੀਆਂ ਅਚੀਵਮੈਂਟਸ ਨੇ, ਬਹੁਤ ਕੁਝ ਹਾਸਲ ਕਰਨਾ ਆ, ਉਹ ਜਦੋਂ ਤੁਸੀਂ ਇੱਕ ਇੱਕ ਕਰਕੇ ਹਾਸਲ ਕਰਨ ਲੱਗਦੇ ਹੋ ਨਾ ਤੇ ਉਹ ਥੋੜਾ ਥੋੜਾ ਸੌਖਾ ਹੋ ਜਾਂਦਾ ਹੈ। ਉਹਦੇ ਨਾਲ ਇੱਕ ਚੀਜ਼ ਹੋਰ ਇਹ ਵੀ ਆ ਜਾਂਦੀ ਹੈ ਜਤਿੰਦਰ, ਜਿਸ ਵਕਤ ਤੁਸੀਂ ਇਹ ਚੀਜ਼ਾਂ ਅਚੀਵ ਕਰਦੇ ਹੋ ਤੇ ਤੁਹਾਨੂੰ ਖੁਦ ਨੂੰ ਚੰਗਾ ਲੱਗਣ ਲੱਗ ਜਾਂਦਾ ਔਰ ਤੁਸੀਂ ਪਹਿਲੇ ਪੜਾਅ ਤੇ ਪਹੁੰਚ ਗਏ ਨਾ, ਤੁਸੀਂ ਆਪਣੇ ਆਪ ਨੂੰ ਖੁਦ ਮੋਟੀਵੇਟ ਕਰੋਗੇ ਕਿ ਹਾਂ ਮੈਂ ਮੋਟੀਵੇਟ ਹੋਇਆ ਆ ਤਾਂ ਮੈਂ ਇਹ ਕੰਮ ਕਰ ਲਿਆ। ਇਸ ਕਰਕੇ ਨੇ ਸਾਰੀਆਂ ਚੀਜ਼ਾਂ ਖੂਬਸੂਰਤੀ ਦੇ ਨਾਲ ਕੀਤੀਆਂ ਜਾਂਦੀਆਂ ਨੇ ਔਰ ਕਰਨੀਆਂ ਵੀ ਚਾਹੀਦੀਆਂ ਨੇ। ਹੁਣ ਜਿਸ ਵਕਤ ਅਸੀਂ ਗੱਲ ਕਰਦੇ ਹਾਂ ਨਾ, ਬਥੇਰੇ ਲੋਕ ਆਪਣੀ ਜਿਹੜੀਆਂ ਐਕਸਪੈਕਟੇਸ਼ਨਸ ਨੇ ਉਹਨਾਂ ਨੂੰ ਲੈ ਕੇ ਚੱਲਦੇ ਨੇ ਕਿ ਅੱਛਾ ਬਈ ਮੇਰੀ ਨਾ ਐਕਸਪੈਕਟੇਸ਼ਨਸ ਨੇ ਆਪਣੇ ਆਪ ਨੂੰ ਲੈ ਕੇ ਕਿ ਮੈਂ ਆਪਣੇ ਆਪ ਨੂੰ ਇਸ ਥਾਂ ਤੇ ਦੇਖਣਾ ਚਾਹੁੰਦਾ, ਆਪਣੀ ਜ਼ਿੰਦਗੀ ਦੇ ਵਿੱਚ ਇਹ ਪੜਾਵ ਅਚੀਵ ਕਰਨਾ ਚਾਹੁੰਦਾ। ਉਹ ਪੜਾਵ ਅਚੀਵ ਕਰਨ ਦੇ ਲਈ ਤੁਹਾਨੂੰ ਇੱਕ ਰੈਜ਼ੋਲੂਸ਼ਨ ਆਪਾਂ ਇੱਕ ਨਾਂ ਦੇ ਦਿੱਤਾ, ਆਪਣੇ ਆਪ ਦੇ ਨਾਲ ਇੱਕ ਵਾਅਦਾ ਕਰੋ ਕਿ ਯਾਰ ਬਈ ਮੈਂ ਇਹ ਕੰਮ ਕਰੂੰਗਾ, ਮੈਂ ਆਪਣੇ ਆਪ ਦੇ ਲਈ ਕੰਮ ਕਰਨਾ, ਆਪਣੇ ਆਪ ਨੂੰ ਤਰੱਕੀ ਦੀ ਰਾਹ ਤੇ ਲੈ ਕੇ ਜਾਣਾ। ਉਹ ਜਦੋਂ ਤੁਸੀਂ ਸਟੈਪਸ ਦੇ ਵਿੱਚ ਵੰਡ ਲੈਂਦੇ ਹੋ ਨਾ, ਉਹ ਖੂਬਸੂਰਤ ਹੋ ਜਾਂਦਾ ਹੈ। ਉਹ ਕਿਸ ਤਰੀਕੇ ਦੇ ਨਾਲ ਹੁੰਦਾ ਹੈ ਕਿ ਤੁਹਾਨੂੰ ਖੁਦ ਨੂੰ ਚੰਗਾ ਲੱਗਦਾ ਹੈ ਕਿ ਬਈ ਮੇਰਾ ਇੱਕ ਸਟੈਪ ਅਚੀਵ ਹੋ ਗਿਆ, ਜਿਹੜੀ ਗੱਲ ਮੈਂ ਤੁਹਾਨੂੰ ਪਹਿਲਾਂ ਵੀ ਕਹਿ ਰਿਹਾ ਸੀ। ਹੁਣ ਸੁਪਨਿਆਂ ਦੀ ਖਿੱਚ ਦੀ ਜਿਹੜੀ ਅਸੀਂ ਗੱਲ ਕਰ ਰਹੇ ਸੀ ਕਿ ਸੁਪਨਿਆਂ ਦੀ ਖਿੱਚ ਹੋਣੀ ਬਹੁਤ ਜ਼ਰੂਰੀ ਹੈ।
ਹੂੰ।
ਸੁਪਨੇ ਤੁਸੀਂ ਤਦ ਹੀ ਅਚੀਵ ਕਰ ਸਕਦੇ ਹੋ ਜਦ ਤੁਸੀਂ ਸੁਪਨਿਆਂ ਦੀ ਖਿੱਚ ਰੱਖਦੇ ਹੋ। ਉਹ ਖਿੱਚ ਦੇ ਨਾਲ ਤੁਸੀਂ ਆਪਣੇ ਆਪ ਇੱਕ ਇੱਕ ਪੜਾਅ ਪੂਰਾ ਕਰਦੇ ਹੋ। ਹੁਣ ਜਤਿੰਦਰ ਕੀ ਰੈਜ਼ੋਲੂਸ਼ਨ ਲਏਗੀ, ਇਹ ਜਤਿੰਦਰ ਨੂੰ ਪਤਾ ਆ, ਲੇਕਿਨ ਮੈਂ ਕੀ ਰੈਜ਼ੋਲੂਸ਼ਨ ਲਵਾਂਗੀ, ਉਹ ਰੈਜ਼ੋਲੂਸ਼ਨ ਨਾਲ ਮੇਰਾ ਕਿੱਥੇ ਚੰਗਾ ਹੋਏਗਾ ਔਰ ਮੈਂ ਕਿਸ ਤਰੀਕੇ ਦੇ ਨਾਲ ਉਹਨੂੰ ਅਚੀਵ ਕਰੂੰਗੀ। ਮੈਂ ਨਾ ਇਹ ਵੀ ਦੇਖ ਕੇ ਚੱਲਦੀ ਹੁੰਦੀ ਹਾਂ ਜਤਿੰਦਰ ਕਿ ਜੇਕਰ ਮੈਂ ਉਹਨੂੰ, ਹੁਣ ਦੋਨੇ ਪੱਖ ਹੁੰਦੇ ਨੇ ਇੱਕ ਚੀਜ਼ ਦੇ, ਇੱਕ ਸਿਚੁਏਸ਼ਨ ਦੇ, ਇੱਕ ਪੋਜ਼ਿਟਿਵ ਹੈ, ਇੱਕ ਨੈਗੇਟਿਵ ਹੈ, ਹਨਾ। ਗਲਾਸ ਅਗਰ ਅੱਧਾ ਭਰਿਆ ਕਿਸੇ ਨੂੰ ਦਿਸਦਾ ਪਿਆ ਤੇ ਕਿਸੇ ਨੂੰ ਅੱਧਾ ਖਾਲੀ ਵੀ ਦਿਸਦਾ ਆ। ਮੈਂ ਇਹ ਲੈ ਕੇ ਚੱਲਦੀ ਹਾਂ ਕਿ ਜਿਸ ਵਕਤ ਮੈਂ ਇਹ ਜਿਹੜਾ ਟਾਰਗੇਟ ਅਚੀਵ ਕਰਨ ਦਾ ਸੋਚਿਆ ਆ, ਅਗਰ ਉਹ ਮੈਂ ਅਚੀਵ ਕਰ ਲਿਆ, ਉਸ ਤੋਂ ਬਾਅਦ ਮੈਂ ਕਿੱਥੇ ਹੋਊਂਗੀ?
ਹੂੰ।
ਅਗਰ ਨਹੀਂ ਅਚੀਵ ਕਰ ਪਾਈ, ਉਹ ਤਾਂ ਇੱਕ ਚੀਜ਼ ਹੈ ਨਾ, ਉਹ ਤਾਂ ਹੋ ਸਕਦਾ ਉਹ ਕੇਸ ਹੈਗਾ ਫਿਫਟੀ ਫਿਫਟੀ ਚਾਂਸਸ ਨੇ, ਅਚੀਵ ਹੋ ਵੀ ਜਾਊਗਾ, ਨਹੀਂ ਵੀ ਹੋਊਗਾ। ਲੇਕਿਨ ਅਗਰ ਮੈਂ ਅਚੀਵ ਕਰ ਲਿਆ, ਫਿਰ ਮੈਂ ਆਪਣੇ ਆਪ ਨੂੰ ਇੱਕ ਵੱਡੇ ਪੱਧਰ ਤੇ ਦੇਖੂੰਗੀ ਨਾ ਕਿ ਹਾਂ ਯਾਰ, ਮੈਂ ਅਚੀਵ ਕਰ ਲਿਆ। ਅਗਰ ਮੈਂ ਇੱਕ ਲੈਵਲ ਅਚੀਵ ਕਰ ਸਕਦੀ ਹਾਂ ਤੇ ਇਦਾਂ ਦੇ ਮੈਂ ਦਸ ਹੋਰ ਲੈਵਲ ਅਚੀਵ ਕਰ ਸਕਦੀ ਹਾਂ। ਇਸ ਕਰਕੇ ਰੈਜ਼ੋਲੂਸ਼ਨਸ ਜਿਹੜੇ ਨੇ ਨਾ, ਉਹ ਲੈਣੇ ਵੀ ਚਾਹੀਦੇ ਨੇ ਔਰ ਲਏ ਜਾਣੇ ਵੀ ਚਾਹੀਦੇ ਨੇ। ਔਰ ਇਹ ਚੀਜ਼ ਨਾ ਹੁਣ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਬਦਲਾਵ ਆਇਆ ਹੈ। ਮੈਂ ਅਸੀਂ ਕਹਿ ਦਿੰਦੇ ਹਾਂ ਕਿ ਹੁਣ ਨਵੇਂ ਨਵੇਂ ਲੋਕਾਂ ਨੂੰ ਪਤਾ ਲੱਗਿਆ ਕਿ ਰੈਜ਼ੋਲੂਸ਼ਨ ਹੁੰਦਾ ਕਿ ਨਹੀਂ। ਇਹ ਗੱਲ ਨਹੀਂ ਆ। ਸਾਡੇ ਜਿਹੜੇ ਬਜ਼ੁਰਗ ਸੀ ਨਾ, ਸਾਡੇ ਵੱਡੇ ਨੇ ਜਿਹੜੇ, ਉਹਨਾਂ ਨੂੰ ਵੀ ਪਤਾ ਸੀ ਰੈਜ਼ੋਲੂਸ਼ਨ ਕੀ ਹੁੰਦਾ। ਉਹਨਾਂ ਨੇ ਨਾ ਕੁਝ ਹੋਰ ਦਿੱਤਾ ਹੋਊਗਾ ਇਸ ਚੀਜ਼ ਨੂੰ, ਲੇਕਿਨ ਉਹ ਵੀ ਲੈ ਕੇ ਚੱਲਦੇ ਸੀਗੇ। ਮੈਨੂੰ ਨਾ ਹਜੇ ਵੀ ਯਾਦ ਹੈ ਕਿ ਸਾਡੇ ਘਰ ਦੇ ਵਿੱਚ ਜਿਸ ਵਕਤ ਸਾਡੇ ਦਾਦਾ ਜੀ ਆਂਦੇ ਸੀ ਨਵੇਂ ਸਾਲ ਤੇ, ਉਹਨਾਂ ਨੇ ਕਹਿਣਾ, ਸਾਰੇ ਬੱਚੇ ਮੈਨੂੰ ਇਹ ਦੱਸੋ ਕਿ ਤੁਸੀਂ ਆਪਣੇ ਨਵੇਂ ਸਾਲ ਦੇ ਵਿੱਚ ਕੀ ਕਰੋਗੇ, ਕੀ ਮਿੱਥ ਕੇ ਚੱਲ ਰਹੇ ਹੋ, ਕਿੱਦਾਂ ਜ਼ਿੰਦਗੀ ਜੀਓਗੇ, ਕੀ ਚੀਜ਼ ਆਪਣੀ ਐਕਸਪੈਕਟੇਸ਼ਨ ਕੀ ਹੈ ਤੁਹਾਡੇ ਤੋਂ, ਤੁਹਾਡੀ ਐਸਪੀਰੇਸ਼ਨ ਕੀ ਹੈ ਤੁਹਾਡੇ ਖੁਦ ਤੋਂ।
ਹੂੰ
ਉਹਨਾਂ ਨੇ ਇਸ ਤਰੀਕੇ ਦੇ ਨਾਲ ਪੁੱਛਣਾ ਸਾਡੇ ਤੋਂ, ਠੀਕ ਹੈ। ਉਹ ਚੀਜ਼ ਤੁਹਾਡੇ ਨਾ ਅੰਦਰ ਵਸ ਜਾਂਦੀ ਹੈ। ਤੁਹਾਨੂੰ ਹਰ ਸਾਲ ਪਤਾ ਹੋਊਗਾ ਕਿ ਯਾਰ ਮੈਂ ਇੱਕ ਚੀਜ਼ ਵਾਸਤੇ ਕੰਮ ਕਰਨਾ ਹੈ, ਇੱਕ ਚੀਜ਼ ਅਗਰ ਮੈਂ ਸੋਚੀ ਆ, ਉੱਥੇ ਤੱਕ ਪਹੁੰਚਣਾ ਮੇਰਾ ਟਾਰਗੇਟ ਹੈ, ਉੱਥੇ ਤੱਕ ਕੰਮ ਕਰਨਾ ਮੇਰੇ ਲਈ ਬਹੁਤ ਜ਼ਰੂਰੀ ਹੈ। ਹੁਣ ਜਤਿੰਦਰ, ਤੁਸੀਂ ਹੋ, ਤੁਸੀਂ ਰੈਜ਼ੋਲੂਸ਼ਨ ਨਾਮ ਨਹੀਂ ਦਿੰਦੇ ਹੋਵੋਗੇ, ਲੇਕਿਨ ਸੋਚਦੇ ਤਾਂ ਹੋਵੋਗੇ ਨਾ ਸਾਲ ਦੇ ਅੰਤ ਦੇ ਵਿੱਚ ਕਿ ਯਾਰ ਇਸ ਸਾਲ ਦੇ ਵਿੱਚ ਮੈਂ ਇਹ ਚੀਜ਼ਾਂ ਕਰ ਲਈਆਂ। ਮੈਂ ਨਹੀਂ ਸੋਚਿਆ ਸੀ ਕਿ ਮੈਂ ਠੀਕ ਹੈ ਮੈਂ ਪੱਤਰਕਾਰ ਬਣੂੰਗੀ, ਮੈਂ ਇੱਕ ਨਿਊਜ਼ ਚੈਨਲ ਤੇ ਕੰਮ ਕਰੂੰਗੀ, ਮੈਂ ਇੱਕ ਅੱਛੇ ਅਹੁਦੇ ਤੇ ਬੈਠੂੰਗੀ। ਉਹ ਚੀਜ਼ਾਂ ਇੱਕ ਸਾਲ ਦੇ ਵਿੱਚ ਕੀ ਕੀ ਕੀਤੀਆਂ, ਤੁਸੀਂ ਸੈਲਫ ਐਨਾਲਾਈਜ਼ ਕਰਦੇ ਹੋਵੋਗੇ। ਉਹ ਸੈਲਫ ਐਨਾਲਾਈਜੇਸ਼ਨ ਤੋਂ ਬਾਅਦ ਤੁਸੀਂ ਇਹ ਵੀ ਸੋਚਦੇ ਹੋਵੋਗੇ ਨਾ ਕਿ ਯਾਰ ਅਗਲੇ ਸਾਲ ਮੈਂ ਇੱਕ ਸਟੈਪ ਹੋਰ ਅੱਗੇ ਵਧਣਾ ਆ, ਮੈਂ ਹੋਰ ਵਧੀਆ ਪੋਜੀਸ਼ਨ ਤੇ ਪਹੁੰਚਣਾ ਹੈ। ਉਹੀ ਹੈ ਰੈਜ਼ੋਲੂਸ਼ਨ।
ਹੂੰ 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 ਤਾਂ ਅਨੁਜਾ, ਤੁਸੀਂ ਕਹੋਗੇ ਕਿ ਵੀ ਤੁਸੀਂ ਪੋਜ਼ਿਟਿਵਿਟੀ ਮਤਲਬ ਗੱਲਾਂ ਕਰ ਰਹੇ ਹੋ ਹਨਾ, ਤੇ ਵੀ ਜਤਿੰਦਰ ਹੈ ਵੀ ਉਹ ਨੈਗੇਟਿਵ ਗੱਲਾਂ ਵੱਲ ਲੈ ਕੇ ਜਾ ਰਹੀ ਹੈ ਮੈਨੂੰ।
ਨਹੀਂ ਨਹੀਂ, ਦੋਨੋਂ ਪੱਖ ਨੇ
ਹਨਾ। ਤੁਸੀਂ ਇਹ ਬਹੁਤ ਪੋਜ਼ਿਟਿਵ ਸਹੀ ਤਰੀਕੇ ਦੇ ਨਾਲ ਤੁਸੀਂ ਲੋਕਾਂ ਨੂੰ ਵੀ ਗਾਈਡ ਕਰ ਰਹੇ ਹੋ ਕਿ ਵੀ ਨਵੇਂ ਸਾਲ ਤੇ ਉਹਨਾਂ ਨੂੰ ਕਿਸ ਕਿਸ ਤਰੀਕੇ ਦੇ ਨਾਲ ਹਨਾ ਸਭ ਕੁਝ ਨਜਿੱਠਣਾ ਚਾਹੀਦਾ ਤੇ ਆਪਣੀ ਮੰਜ਼ਿਲ ਦੇ ਵੱਲ ਵਧਣਾ ਚਾਹੀਦਾ। ਪਰ ਇੱਛਾਵਾਂ ਦੀ ਆਪਾਂ ਗੱਲ ਕਰ ਰਹੇ ਹਾਂ, ਇੱਛਾਵਾਂ ਬਹੁਤ ਹੁੰਦੀਆਂ ਨੇ, ਪੂਰੀਆਂ ਕਰਨ ਦੇ ਲਈ ਬੰਦਾ ਜੀ ਤੋੜ ਮਿਹਨਤ ਵੀ ਕਰਦਾ ਹੈ, ਅਸਫਲ ਵੀ ਹੋ ਜਾਂਦਾ ਹੈ ਤੇ ਨਿਰਾਸ਼ ਵੀ ਹੋ ਜਾਂਦਾ ਹੈ, ਤੇ ਕਈ ਵਾਰੀ ਹਾਲਾਤ ਵੀ ਇਦਾਂ ਦੇ ਹੁੰਦੇ ਨੇ ਨੂੰ ਜਾਂ ਮਤਲਬ ਹਾਲਾਤਾਂ ਤੇ ਬਹੁਤ ਚੀਜ਼ਾਂ ਡਿਪੈਂਡ ਕਰਦੀਆਂ ਨੇ। ਹੁਣ ਜੇ ਆਪਾਂ ਆਮ ਹੀ ਯੂਨੀਵਰਸਿਟੀ ਦੇ ਵਿੱਚ ਜਿਵੇਂ ਆਪਾਂ ਜਾਂਦੇ ਹਾਂ, ਵਿਚਰਦੇ ਹਾਂ ਹਨਾ, ਆਪਣੇ ਹੋਰ ਬਹੁਤ ਸਾਰੇ ਦੋਸਤ ਹੁੰਦੇ ਨੇ, ਜੇ ਆਪਾਂ ਕੁੜੀਆਂ ਦੀ ਗੱਲ ਕਰੀਏ, ਜੇ ਤੁਸੀਂ ਮੈਨੂੰ ਪੁੱਛ ਰਹੇ ਹੋ ਕਿ ਤੁਸੀਂ ਇਸ ਸਾਲ ਕੀ ਸੋਚਿਆ ਹਨਾ, ਚਲੋ ਮੇਰੀ ਜਦੋਂ ਉਹਨਾਂ ਨਾਲ ਗੱਲਬਾਤ ਹੋਈ ਕਿ ਵੀ ਇਸ ਸਾਲ ਕੀ ਕਰਨਾ ਚਾਹੁੰਦੇ ਹੋ ਤੁਸੀਂ, ਕੀ ਕਰੋਗੇ, ਕਹਿੰਦੇ ਕੀ ਕਰਨਾ, ਬਸ ਉਹੀ ਚੱਲੀ ਜਾਂਦੇ ਆ ਯਾਰ, ਪੜ੍ਹਾਈ ਕਰੀ ਜਾਂਦੇ ਆਂਗੇ, ਪੜ੍ਹ ਲਾਂਗੇ ਹਨਾ, ਹੁਣ ਜਦੋਂ ਘਰਦਿਆਂ ਨੇ ਵਿਆਹ ਕਰਨਾ ਹੋਊਗਾ ਘਰ ਦੇ ਵਿਆਹ ਕਰ ਦੇਣਗੇ ਹਨਾ।
ਹੂੰ
ਤੇ ਵੀ ਉਹੀ ਇੱਕ ਬੰਦਾ ਤਾਂ ਪੂਰਾ ਮਿੱਥ ਕੇ ਚੱਲ ਰਿਹਾ ਵੀ ਯਾਰ ਵੀ ਮੈਂ ਦੋ ਹਜ਼ਾਰ ਚੌਵੀ ਦੇ ਐਂਡ ਤੱਕ ਆਹ ਚੀਜ਼ ਹਾਸਲ ਕਰ ਲੈਣੀ ਆ, ਮੈਂ ਪੂਰੀ ਜੀ ਤੋੜ ਮਿਹਨਤ ਕਰ ਰਿਹਾ।
ਹੂੰ
ਪਰ ਇਹਦੇ ਵਿੱਚ ਆ ਜਾਂਦਾ ਵਿਆਹ, ਕੇ ਘਰ ਦੇ ਕਹਿਣਗੇ ਜੀ ਦੋ ਹਜ਼ਾਰ ਚੌਵੀ ਤੇ, ਕਿਉਂਕਿ ਘਰ ਦੇ ਆਪਾਂ ਤਾਂ ਆਪਦੇ ਵੱਲੋਂ ਰੈਜ਼ੋਲੂਸ਼ਨ ਪਾਸ ਕਰ ਲਿਆ ਜੀ ਅਸੀਂ ਆਹ ਅਚੀਵ ਕਰਨਾ, ਪਰ ਆਪਣੇ ਘਰਦਿਆਂ ਨੇ ਵੀ ਬਹੁਤ ਸਾਰੇ ਅਹਿਦ ਲਏ ਹੁੰਦੇ ਨੇ ਕਿ ਇਸ ਸਾਲ ਦੇ ਵਿੱਚ ਅਸੀਂ ਆਹ ਕੰਮ ਕਰ ਲੈਣਾ, ਇਸ ਸਾਲ ਦੇ ਵਿੱਚ ਅਸੀਂ ਕੁੜੀ ਦਾ ਵਿਆਹ ਕਰ ਦਾਂਗੇ, ਅਸੀਂ ਮੁੰਡੇ ਦਾ ਵਿਆਹ ਕਰ ਦਾਂਗੇ।
ਬਿਲਕੁਲ।
ਪਰ ਉੱਥੇ ਉਹਨਾਂ ਦੇ ਜਿਹੜੇ ਉਹਨਾਂ ਨੇ ਜਿਹੜਾ ਸੋਚਿਆ ਹੁੰਦਾ, ਜਿਹੜਾ ਆਪਾਂ ਸੋਚਿਆ ਹੁੰਦਾ, ਉਹ ਵਿੱਚ ਵਿਚਾਲੇ ਜੇ ਮਿਕਸ ਹੋ ਕੇ ਰਹਿ ਜਾਂਦਾ, ਨਾ ਤਾਂ ਆਪਾਂ ਕਿਸੇ ਤਣ ਪਤਨ ਲੱਗਦੇ ਹੁੰਦੇ ਆ ਤੇ ਘਰ ਦੇ ਤਾਂ ਤੁਹਾਨੂੰ ਪਤਾ ਹੀ ਹੈ ਕਿ ਵੀ ਜਦੋਂ ਵਿਆਹ ਵਾਲਾ ਕਨਸੈਪਟ ਆ ਜਾਂਦਾ ਉਹ ਫਿਰ ਵਿਆਹ ਤਾਂ ਕਰਾਉਣਾ ਹੀ ਪੈਂਦਾ। ਇਸ ਕਰਕੇ ਉਹ ਕੁੜੀਆਂ ਕਹਿੰਦੀਆਂ ਕਿ ਵੀ ਅਸੀਂ ਕੁਛ ਨਹੀਂ, ਕੁਝ ਵੀ ਨਹੀਂ ਸੋਚਿਆ, ਕੁਝ ਨਹੀਂ ਸੋਚ ਕੇ ਚੱਲਦੇ, ਸੋਚਿਆ ਹੋਇਆ ਬਹੁਤ ਕੁਛ ਆ, ਹੋ ਗਿਆ ਪੂਰਾ ਤਾਂ ਵੀ ਠੀਕ ਆ, ਨਹੀਂ ਹੋ ਗਿਆ ਤਾਂ ਵੀ ਠੀਕ ਹੈ, ਬਾਕੀ ਸਮੇਂ ਤੇ ਡਿਪੈਂਡ ਹੈ, ਸਮਾਂ ਸਭ ਨਾਲੋਂ ਬਲਵਾਨ ਆ, ਕਹਿੰਦੇ ਕਿ ਸਮੇਂ ਦੇ ਅੱਗੇ ਤੇ ਤਾਂ ਕਿਸੇ ਦੀ ਚੱਲਦੀ ਨਹੀਂ ਹੈਗੀ ਹਨਾ।
ਜਤਿੰਦਰ, ਇੱਕ ਚੀਜ਼ ਨਾ ਤੁਸੀਂ ਦੇਖਿਓ, ਮੈਂ ਤੁਹਾਨੂੰ ਨਾ ਇਹ ਗੱਲ ਕਹਿੰਦੀ ਆ ਕਿ ਜਿਹੜਾ ਬੰਦਾ ਆਪਣੀ ਜ਼ਿੰਦਗੀ ਦਾ ਟੀਚਾ ਮਿੱਥ ਕੇ ਚੱਲਦਾ ਹੈ ਨਾ, ਉਹ ਬੰਦਾ ਤੁਹਾਨੂੰ ਵੀ ਪਤਾ ਲੱਗੇਗਾ ਕਿ ਉਹ ਬੰਦਾ ਚੀਜ਼ਾਂ ਨੂੰ ਜਲਦੀ ਹਾਸਲ ਕਰ ਲੇਗਾ।
ਹੂੰ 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 ਹੂੰ
ਠੀਕ ਹੈ, ਇਹ ਕੰਪੈਰੀਜ਼ਨ ਬਹੁਤ ਜ਼ਰੂਰੀ ਹੈ।
ਹੂੰ
ਆਪਾਂ ਕਹਿ ਦਿੰਦੇ ਹਾਂ ਕਿ ਠੀਕ ਹੈ, ਚੀਜ਼ਾਂ ਬਹੁਤ ਸਾਰੀਆਂ ਵਾਪਰਦੀਆਂ ਨੇ, ਬਹੁਤ ਸਾਰੀਆਂ ਚੀਜ਼ਾਂ ਤੁਹਾਡੀ ਸੋਚ ਦੇ ਅਨੁਸਾਰ ਹੁੰਦੀਆਂ ਨੇ, ਬਹੁਤ ਸਾਰੀਆਂ ਚੀਜ਼ਾਂ ਤੁਹਾਡੀ ਸੋਚ ਦੇ ਅਨੁਸਾਰ ਨਹੀਂ ਹੁੰਦੀਆਂ।
ਹੂੰ ਹੂੰ
ਜ਼ਿੰਦਗੀ ਹੈ, ਜ਼ਿੰਦਗੀ ਦਾ ਸਫ਼ਰ ਤਾਂ ਕਿਸੇ ਨੂੰ ਪਤਾ ਹੀ ਨਹੀਂ ਨਾ ਕੀ ਹੋਣਾ ਹੈ।
ਹੂੰ ਹੂੰ
ਅਸੀਂ ਗੱਲ ਕਰ ਰਹੇ ਹਾਂ, ਅਸੀਂ ਦੋਨੋਂ ਇੱਥੇ ਬਹਿ ਕੇ, ਸਾਨੂੰ ਇਹ ਨਹੀਂ ਪਤਾ ਕਿ ਅਸੀਂ ਇਸ ਵਕਤ ਬਾਹਰ ਨਿਕਲਣਾ ਆ, ਸਾਡੇ ਨਾਲ ਕੀ ਹੋਣਾ ਆ, ਹਨਾ।
ਹੂੰ ਹੂੰ ਬਿਲਕੁਲ।
ਉਹ ਚੀਜ਼ਾਂ ਤਾਂ ਅਨਫੋਰਚੂਨੇਟ ਹੈਗੀਆਂ ਹੀ ਆ, ਉਹ ਸਾਨੂੰ ਨਹੀਂ ਪਤਾ ਕੀ ਹੈ।
ਹੂੰ
ਲੇਕਿਨ ਅਸੀਂ ਆਪਣੇ ਭਵਿੱਖ ਦੀ ਪਲੈਨਿੰਗ ਨਾ ਕਰੀਏ ਜਾਂ ਆਪਣੇ ਭਵਿੱਖ ਦਾ ਟੀਚਾ ਮਿੱਥ ਕੇ ਨਾ ਚੱਲੀਏ ਤਾਂ ਕਿਸੇ ਨੇ ਨਹੀਂ ਕਿਹਾ।
ਹੂੰ
ਇਹ ਟੀਚਾ ਮਿੱਥ ਕੇ ਚੱਲਣਾ ਬਹੁਤ ਜ਼ਰੂਰੀ ਹੈ।
ਹੂੰ
ਇਹ ਚੀਜ਼ ਸਾਈਕੋਲੋਜਿਸਟ ਵੀ ਕਹਿੰਦੇ ਨੇ ਔਰ ਬਹੁਤ ਸਾਰੀ ਸਟੱਡੀਜ਼ ਇਹਦੇ ਉੱਤੇ ਹੋਈਆਂ ਨੇ। ਜਿਹੜੇ ਕਾਲਜ ਸਟੂਡੈਂਟ, ਸਕੂਲ ਸਟੂਡੈਂਟਸ ਹੁੰਦੇ ਨੇ, ਜਿਹੜੇ ਪਹਿਲਾਂ ਹੀ ਮੰਨ ਕੇ ਚੱਲ ਰਹੇ ਸੀ ਨਾ ਕਿ ਯਾਰ ਮੇਰਾ ਰੋਡ ਮੈਪ ਤਿਆਰ ਆ, ਮੈਂ ਦਸਵੀਂ ਤੋਂ ਬਾਅਦ ਮੈਂ ਕਰਨੀ ਆ ਇੰਜੀਨ ਕਰਨੀ ਆ, ਨਾਨ ਮੈਡੀਕਲ ਕਰਨੀ ਹੈ, ਨਾਨ ਮੈਡੀਕਲ ਤੋਂ ਬਾਅਦ ਮੈਂ I T department 'ਚ ਜਾਣਾ, ਉਸ ਤੋਂ ਬਾਅਦ ਮੈਂ ਆਪਣੇ ਆਪ ਨੂੰ I T M N C 'ਚ ਦੇਖਣਾ ਚਾਹੁੰਦਾ ਆ।
ਹੂੰ ਹੂੰ ਹੂੰ
ਉਹ ਸਾਰਾ ਜਿਹੜਾ ਪਹਿਲਾਂ ਤੋਂ ਮਿੱਥ ਕੇ ਚੱਲ ਰਿਹਾ ਹੋਊਗਾ ਨਾ, ਤੁਸੀਂ ਦੇਖੋਗੇ ਕਿ ਉਹ ਅੱਜ ਇੱਕ ਅੱਛੇ ਲੈਵਲ ਤੇ ਬੈਠਿਆ ਹੋਇਆ। ਜਿਹੜਾ ਇਨਸਾਨ ਇੱਦਾਂ ਸੀ ਕਿ ਯਾਰ ਠੀਕ ਹੈ, ਇੱਧਰ ਮਿਲ ਗਿਆ ਇੱਧਰ ਚੱਲ ਜਾਂਗੇ, ਇੱਧਰ ਮਿਲ ਗਿਆ ਇੱਧਰ ਚੱਲ ਜਾਂਗੇ, ਉਹ ਫਿਰ ਡਗਮਗਾਉਂਦੇ ਹੋਏ ਰਾਹ ਤੇ ਹੀ ਚੱਲਦਾ।
ਹੂੰ ਬਿਲਕੁਲ। ਹੂੰ
ਨੋ ਡਾਊਟ ਅਚੀਵਮੈਂਟ ਉਹਨਾਂ ਦੇ ਕੋਲ ਵੀ ਹੋਊਗੀ, ਲੇਕਿਨ ਬਹੁਤ ਡਗਮਗਾਉਂਦੇ ਹੋਏ ਰਾਹ ਦੇ ਉੱਤੇ।
ਹੂੰ
ਇਹ ਕਰਕੇ ਨਾ, ਇਸ ਚੀਜ਼ਾਂ ਦੇ ਕਰਕੇ ਸਾਨੂੰ ਇੱਕ ਟੀਚਾ ਮਿੱਥਣਾ, ਇੱਕ ਟਾਰਗੇਟ ਲੈ ਕੇ ਚੱਲਣਾ ਬਹੁਤ ਜ਼ਰੂਰੀ ਹੈ।
ਹੂੰ
ਜਦੋਂ ਤੁਸੀਂ ਟਾਰਗੇਟ ਲੈ ਕੇ ਚੱਲਦੇ ਹੋ, ਚੀਜ਼ਾਂ ਸੌਖੀਆਂ ਵੀ ਹੁੰਦੀਆਂ ਨੇ, ਉਹਦੇ ਵਿੱਚ ਅੜਚਨਾਂ ਜ਼ਰੂਰ ਆਉਂਦੀਆਂ ਨੇ, ਲੇਕਿਨ ਤੁਹਾਨੂੰ ਤੁਹਾਡਾ ਪਾਥ ਪਤਾ ਹੁੰਦਾ ਕਿ ਮੈਂ ਇਸ ਰਾਹ ਤੇ ਚੱਲਣਾ, ਇਸ ਰਾਹ ਤੇ ਚੱਲੂੰਗਾ।
ਹੂੰ
ਉਹਦੇ ਵਿੱਚ ਨਾ ਇੱਕ ਹੋਰ ਚੀਜ਼ ਬਹੁਤ ਇੰਪੋਰਟੈਂਟ ਹੁੰਦੀ ਆ, ਤੁਸੀਂ ਇਹ ਨਾ ਲੈ ਕੇ ਚੱਲੋ ਕਿ ਯਾਰ ਮੈਂ ਆਪਣਾ ਟੀਚਾ ਮਿੱਥ ਲਿਆ, ਹੁਣ ਮੈਂ ਉਹ ਇਕੱਲਾ ਉੱਤੇ ਚੱਲਦਾ ਰਹੂੰਗਾ।
ਹੂੰ
ਨਹੀਂ, ਤੁਸੀਂ ਆਪਣੇ ਨਾਲਦਿਆਂ ਨੂੰ ਵੀ ਦੱਸੋ, ਯਾਰ ਮੈਂ ਇਸ ਚੀਜ਼ ਦੇ ਵਾਸਤੇ ਸਟਰਗਲ ਕਰ ਰਿਹਾ।
ਹੂੰ
ਕਿਸੇ ਐਕਸਪੀਰੀਅੰਸਡ ਬੰਦੇ ਕੋਲ ਵੀ ਜਾਓ, ਐਡਵਾਈਸ ਵੀ ਲਓ, ਤੁਹਾਨੂੰ ਇਹ ਪਤਾ ਹੋਊਗਾ ਮੈਂ ਐਡਵਾਈਸ ਕਿਸ ਚੀਜ਼ ਦੀ ਲੈਣ ਚੱਲਾ ਹਾਂ, ਹਨਾ।
ਹੂੰ
ਤੁਸੀਂ ਕਿਸੇ ਕਰੀਅਰ ਕਾਉਂਸਲਰ ਦੇ ਕੋਲ ਜਾਓ ਜਾਂ ਤੁਸੀਂ ਕਿਸੇ ਦੇ ਕੋਲ ਵੀ, ਆਪਣੇ ਦੋਸਤ ਦੇ ਕੋਲ ਜਾਓ ਜਾਂ ਆਪਣੇ ਘਰ ਦੇ ਵਿੱਚ ਕੋਈ ਬਜ਼ੁਰਗ ਹੈ ਉਹਨਾਂ ਦੇ ਨਾਲ ਬੈਠੋ ਕਿ ਮੈਂ ਇਸ ਚੀਜ਼ ਨੂੰ ਅਚੀਵ ਕਰਨਾ ਚਾਹੁੰਦਾ, ਇਧਰਲੇ ਪਾਸੇ ਚੱਲ ਰਿਹਾ, ਮੈਨੂੰ ਗਾਈਡ ਕਰੋ, ਹਨਾ।
ਹੂੰ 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 ਹੂੰ
ਉਹ ਸਾਰੀਆਂ ਚੀਜ਼ਾਂ ਦੇ ਵੱਲ ਜਦੋਂ ਤੁਸੀਂ ਚੱਲਣ ਲੱਗੂਗੇ, ਕਰਨ ਲੱਗੂਗੇ, ਤੇ ਫਿਰ ਤੁਹਾਨੂੰ ਇੱਕ ਤੁਹਾਡੀ ਮੰਜ਼ਿਲ ਵੀ ਜ਼ਰੂਰ ਮਿਲੇਗੀ, ਲੇਕਿਨ ਤੁਹਾਨੂੰ ਇਹ ਪਤਾ ਰਹੇਗਾ ਕਿ ਮੈਂ ਇੱਧਰ ਜਾ ਰਿਹਾ ਹਾਂ।
ਹੂੰ
ਔਰ ਉਹ ਜਿਸ ਵਕਤ ਤੁਸੀਂ ਆਪਣਾ ਉਸ ਟਾਰਗੇਟ ਤੇ ਪਹੁੰਚ ਕੇ ਪਿੱਛੇ ਮੁੜ ਕੇ ਦੇਖੋਗੇ ਨਾ, ਤੁਸੀਂ ਮੁਸਕਰਾਓਗੇ ਕਿ ਹਾਂ, ਮੈਂ ਉੱਥੋਂ ਚੱਲਿਆ ਸੀ, ਇੱਥੇ ਪਹੁੰਚਿਆ ਆ, ਰਾਹ ਦੇ ਵਿੱਚ ਕੀ ਕੀ ਚੀਜ਼ਾਂ ਆਈਆਂ ਮੈਂ ਉਹ ਵੀ ਦੇਖੀਆਂ, ਲੇਕਿਨ ਮੈਂ ਨਾ ਰੁਕਿਆ ਨਾ ਥੱਕਿਆ, ਮੈਂ ਇੱਥੇ ਤੱਕ ਪਹੁੰਚਿਆ।
ਹੂੰ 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 ਹੂੰ
ਉਹਦੇ ਵਿੱਚ ਜਿੰਨੇ ਲੋਕਾਂ ਨੇ ਤੁਹਾਡੀ ਮਦਦ ਕੀਤੀ ਹੋਏਗੀ, ਤੁਸੀਂ ਉਹਨਾਂ ਦਾ ਵੀ ਸ਼ੁਕਰੀਆ ਅਦਾ ਕਰੋਗੇ, ਜਿੰਨੇ ਜਿੰਨੇ ਨਹੀਂ ਕੀਤੀ ਹੋਏਗੀ ਉਹਨਾਂ ਦਾ ਵੀ ਸ਼ੁਕਰੀਆ ਅਦਾ ਕਰੋਗੇ ਕਿ ਠੀਕ ਹੈ, ਜਿੰਨੇ ਨਹੀਂ ਕੀਤੀ ਸੀ ਤੇ ਉਹਦੇ ਕਾਰਨ ਵੀ ਮੈਂ ਇੱਥੇ ਪਹੁੰਚਿਆ, ਕਿਉਂਕਿ ਮੈਨੂੰ ਸਟਰਗਲ ਕਰਨੀ ਪਈ ਸੀ, ਮੈਨੂੰ ਉਹ ਔਖ ਦਾ ਪਤਾ ਸੀ।
ਹੂੰ ਹੂੰ ਹੂੰ
ਇਸ ਕਰਕੇ ਚੀਜ਼ਾਂ ਹਰ ਢੰਗ ਦੇ ਨਾਲ, ਹਰ ਚੀਜ਼ ਦੇ ਨਾਲ ਖੂਬਸੂਰਤ ਨੇ।
ਹੂੰ ਹੂੰ ਬਿਲਕੁਲ ਅਨੁਜਾ, ਜਿਵੇਂ ਤੁਸੀਂ ਨਵੇਂ ਸਾਲ ਦੀ ਗੱਲਬਾਤ ਕਰ ਰਹੇ ਹੋ, ਸੋਸ਼ਲ ਮੀਡੀਆ ਤੇ ਜਦੋਂ ਆਪਾਂ ਇੰਸਟਾਗ੍ਰਾਮ ਓਪਨ ਕਰਦੇ ਹਾਂ ਤਾਂ ਉਹਤੇ ਵੀ ਬਹੁਤ ਬਹੁਤ ਚੰਗੇ ਸੁਝਾਅ ਸਾਡੇ ਸਾਹਮਣੇ ਆਉਂਦੇ ਨੇ, ਹਨਾ, ਕਿ ਤੁਸੀਂ ਦੋ ਹਜ਼ਾਰ ਚੌਵੀ ਦੇ ਵਿੱਚ ਕੀ ਕਰਨਾ ਚਾਹੁੰਦੇ ਹੋ, ਤਾਂ ਉਹ 'ਚ ਬਹੁਤ ਸਾਰੀਆਂ ਹੋਰ ਵੀ ਲੋਕਾਂ ਨੇ ਦੱਸਿਆ ਹੁੰਦਾ ਸੀ ਅਸੀਂ ਆਹ ਕਰਨਾ ਚਾਹੁੰਦੇ ਹਾਂ, ਅਸੀਂ ਆਹ ਕਰਨਾ ਚਾਹੁੰਦੇ ਹਾਂ। ਪਰ ਦੋ ਪੱਖ ਨੇ। ਇੱਕ ਮੈਂ ਵੀਡੀਓ ਵੇਖ ਰਹੀ ਸੀ, ਉਸ ਦੇ ਵਿੱਚ ਦਿਖਾ ਰਹੇ ਕਿ ਤੇਈ ਲੰਘ ਗਿਆ ਤਾਂ ਚੌਵੀ ਆਉਣ ਵਾਲਾ ਹੈ, ਲੋਕਾਂ ਨੇ ਦੱਸਿਆ ਅਸੀਂ ਆਹ ਕਰਨਾ ਚਾਹੁੰਦੇ ਹਾਂ।
ਹੂੰ
ਤੇ ਦੂਜੇ ਪਾਸੇ ਵਿੰਡੋ ਦੇ ਵਿੱਚ ਇੱਕ ਵੀਡੀਓ ਚੱਲ ਰਹੀ ਸੀ, ਜਿਹੜੀ ਅੱਜ ਕੱਲ੍ਹ ਦੀ ਪੀੜ੍ਹੀ ਆਪਾਂ ਉਦੋਂ ਦੀ ਗੱਲ ਕਰਦੇ ਹਾਂ, ਉਹ ਕਹਿੰਦੇ ਕਿ ਅਸੀਂ ਦਸਵੀਂ ਪਾਸ ਕਰ ਲਈ, ਹੁਣ ਅਸੀਂ ਫੋਨ ਲੈ ਲੈਣਾ, ਵਧੀਆ ਕੈਮਰੇ ਵਾਲਾ ਫੋਨ ਲੈਣਾ, ਫਿਰ ਅਸੀਂ ਰੀਲਾਂ ਬਣਾਵਾਂਗੇ, ਫਿਰ ਅਸੀਂ ਇੰਸਟਾਗ੍ਰਾਮ ਤੇ ਅਕਾਊਂਟ ਬਣਾਵਾਂਗੇ, ਅਸੀਂ YouTube page ਬਣਾਵਾਂਗੇ।
ਹੂੰ
ਮਤਲਬ ਉਹਨਾਂ ਦੀ ਇੱਕ ਪੱਖ ਇਹ ਵੀ ਹੈ ਜਿਹੜੇ ਅੱਜ ਕੱਲ੍ਹ ਦੇ ਬੱਚੇ ਨੇ, ਆਪਾਂ ਕਹਿ ਦਈਏ ਹਨਾ, ਵੀ ਛੋਟੇ ਛੋਟੇ ਇੰਸਟਾਗ੍ਰਾਮ ਤੇ ਰੀਲਾਂ ਵਗੈਰਾ ਜਿਹੜੇ ਬਣਾ ਰਹੇ ਨੇ। ਤੇ ਦੂਜੇ ਪਾਸੇ ਜਿਵੇਂ ਤੁਸੀਂ ਗੱਲਬਾਤ ਕਰ ਰਹੇ ਹੋਗੇ ਪੜ੍ਹਾਈ ਵਾਲੇ ਵੀ ਬਹੁਤ ਸਾਰੇ ਇੱਦਾਂ ਦੇ ਬੱਚੇ ਨੇ ਜਿਨ੍ਹਾਂ ਨੇ ਸ਼ੁਰੂ ਤੋਂ ਆਪਣਾ ਇੱਕ ਟਾਰਗੇਟ ਮਤਲਬ ਸੋਚਿਆ ਹੁੰਦਾ ਹੈ ਕਿ ਅਸੀਂ ਅਚੀਵ ਕਰਨਾ, ਉਹ ਉਸੇ ਪੈਟਰਨ ਤੇ ਅੱਗੇ ਵਧ ਰਹੇ ਹੁੰਦੇ ਨੇ ਤੇ ਉਹ ਦੇਰ ਸਵੇਰ ਕਹਿੰਦੇ ਕਿ ਆਪਣੀ ਮੰਜ਼ਿਲ ਤੇ ਉਹ ਪਹੁੰਚ ਹੀ ਜਾਂਦੇ ਨੇ। ਪਰ ਦੂਜੇ ਪਾਸੇ ਜਿਨ੍ਹਾਂ ਨੇ ਕੁਝ ਵੀ ਨਹੀਂ ਸੋਚਿਆ ਹੁੰਦਾ, ਉਹ ਸਭ ਕੁਝ ਜਾਂ ਤਾਂ ਕਿਸਮਤ ਤੇ ਛੱਡ ਦਿੰਦੇ ਨੇ ਜਾਂ ਸਮੇਂ ਤੇ ਛੱਡ ਦਿੰਦੇ ਨੇ, ਬਾਕੀ ਰੱਬ ਤੇ ਛੱਡ ਦਿੰਦੇ ਨੇ ਵੀ ਕੋਈ ਨਹੀਂ, ਜਿਹੜਾ ਕੁਝ ਸਾਡੇ ਲਈ ਹੋਏਗਾ, ਸਾਡੀ ਕਿਸਮਤ 'ਚ ਹੋਏਗਾ, ਜੋ ਭਾਗਾਂ 'ਚ ਸਾਡੇ ਲਿਖਿਆ ਹੋਏਗਾ ਸਾਨੂੰ ਮਿਲ ਹੀ ਜਾਊਗਾ, ਕਿਉਂਕਿ ਭਾਗ ਜਿਹਨੇ ਲਿਖੇ ਹੋਣਗੇ, ਜਿੰਨੇ ਵਧੀਆ ਹੋਣਗੇ, ਉਹ ਪਰਮਾਤਮਾ ਨੂੰ ਪਤਾ ਹੈ ਨਾ।
ਹੂੰ ਹੂੰ
ਪਰ ਫਿਰ ਵੀ ਅਸੀਂ ਐਂਡ ਤੇ ਆਪਣੇ ਦਰਸ਼ਕਾਂ ਨੂੰ ਜਾਂ ਜਿਹੜੇ ਵੀ ਸਾਡੇ ਸਰੋਤੇ ਸਾਨੂੰ ਇਸ ਟਾਈਮ ਸੁਣ ਰਹੇ ਆ, ਅਸੀਂ ਉਹਨਾਂ ਨੂੰ ਇਹੀ ਕਹਿਣਾ ਚਾਹਾਂਗੇ, ਜਿਵੇਂ ਅਨੁਜਾ ਨੇ ਕਿਹਾ ਕਿ ਤੁਸੀਂ ਵੀ ਆਪਣਾ ਇੱਕ ਗੋਲ ਸੈੱਟ ਕਰੋ, ਉਸ ਨੂੰ ਅਚੀਵ ਕਰਨ ਦੇ ਲਈ ਤੁਸੀਂ ਅੱਗੇ ਪੜਾਅ ਦਰ ਪੜਾਅ, ਔਕੜਾਂ ਵੀ ਆਉਂਦੀਆਂ ਨੇ, ਮੁਸ਼ਕਲਾਂ ਵੀ ਆਉਂਦੀਆਂ ਨੇ, ਪਰ ਥੱਕਣਾ ਨਹੀਂ, ਹਾਰਨਾ ਨਹੀਂ, ਆਪਣੀਆਂ ਉਹਨਾਂ ਮੁਸ਼ਕਲਾਂ ਨੂੰ, ਔਕੜਾਂ ਨੂੰ ਪਾਰ ਕਰਦੇ ਹੋਏ ਆਪਣੀ ਮੰਜ਼ਿਲ ਤੇ ਤੁਸੀਂ ਜ਼ਰੂਰ ਪਹੁੰਚਣਾ ਹੈ।
ਹੂੰ
ਸਫਲਤਾ ਇੱਕੇ ਸਮੇਂ ਜਾਂ ਇੱਕੇ ਵਾਰੀ ਜਾਂ ਟਰਾਈ ਕਰਨ ਨਾਲ ਨਹੀਂ ਮਿਲਦੀ, ਪਰ ਵਾਰ-ਵਾਰ ਕਹਿੰਦੇ ਹੁੰਦੇ ਕਿ ਡਿੱਗ ਡਿੱਗ ਕੇ ਬੰਦਾ ਸਵਾਰ ਹੁੰਦਾ ਤੇ ਨਿਰਾਸ਼ ਨਹੀਂ ਹੋਣਾ, ਤੇ ਆਪਣੀ ਮੰਜ਼ਿਲ ਤੱਕ ਤੁਸੀਂ ਜ਼ਰੂਰ ਪਹੁੰਚੋਗੇ। ਤੇ ਕਮੈਂਟ ਬਾਕਸ ਦੇ ਵਿੱਚ ਅਸੀਂ ਇਹ ਜ਼ਰੂਰ ਚਾਹਾਂਗੇ ਕਿ ਤੁਸੀਂ ਦੋ ਹਜ਼ਾਰ ਚੌਵੀ ਦੇ ਵਿੱਚ ਜੋ ਕੁਝ ਕਰਨਾ ਚਾਹੁੰਦੇ ਹੋ ਜਾਂ ਜੋ ਕੁਝ ਤੁਸੀਂ ਸੋਚਿਆ, ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਆਪਣਾ ਉਹ ਸੁਝਾਅ ਜਾਂ ਕੋਈ ਆਪਣਾ ਅਚੀਵਮੈਂਟ ਜਾਂ ਕੋਈ ਗੋਲ ਸੈੱਟ ਕੀਤਾ, ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਸਕਦੇ ਹੋ ਤੇ ਨਾਲ ਹੀ ਤੁਸੀਂ ਇਹ ਵੀ ਦੱਸ ਸਕਦੇ ਹੋ ਕਿ ਸਾਡਾ ਪ੍ਰੋਗਰਾਮ ਤੁਹਾਨੂੰ ਕਿੱਦਾਂ ਦਾ ਲੱਗਦਾ ਹੈ। ਅਗਲੇ ਸ਼ਨੀਵਾਰ ਫਿਰ ਹਾਜ਼ਰ ਹੋਵਾਂਗੇ ਕਿਸੇ ਹੋਰ ਟੌਪਿਕ ਤੇ ਗੱਲਬਾਤ ਕਰਨ ਲਈ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ, ਤੁਸੀਂ ਵੇਖਦੇ ਰਹੋ global punjab TV. ਸਤਿ ਸ਼੍ਰੀ ਅਕਾਲ।